ਅਮਰਜੀਤ।
ਹਾਂਜੀ।
ਆ ਚਾਹ ਤਾਂ ਬਣਾ ਘੁੱਟ ਪੀਏ।
ਮੇਰੇ ਤੋਂ ਨਹੀਂ ਚਾਹ ਬਣਦੀ ਹੈਗੀ, ਔਰ ਰੋਟੀ ਪਾਈ ਪਈ ਹੈ ਡੱਬੇ 'ਚ, ਆਪੇ ਚਾਹ ਬਣਾ ਕੇ ਪੀ ਲਓ ਤੁਸੀਂ, ਮੇਰੇ ਤੋਂ ਨਹੀਂ ਬਣਦੀ ਹੈਗੀ।
ਦੱਸ, ਚਾਹ ਕਿਉਂ ਨਹੀਂ ਬਣਦੀ?
ਮੇਰੇ ਤੋਂ ਨਹੀਂ ਬਣਦੀ, ਆਪੇ ਬਣਾ ਲਓ।
ਉਹ ਤੂੰ ਗੱਲ ਤਾਂ ਦੱਸ, ਤੈਨੂੰ ਹੋਇਆ ਕੀ, ਸਿਰ ਬੰਨ ਕੇ ਪਈ ਆ?
ਉਹ ਗੱਲ ਮੈਨੂੰ ਕੁਛ ਨਹੀਂ ਹੈ ਕਿ ਮੇਰਾ ਮੂਡ ਨਹੀਂ ਠੀਕ ਹੈਗਾ, ਤੁਸੀਂ ਮੈਨੂੰ ਤੰਗ ਨਾ ਕਰੋ, ਆਪੇ ਚਾਹ ਬਣਾ ਕੇ ਉੱਥੇ ਘੁੱਟ ਪੀ ਲਓ ਜਿਹੜੀ ਤੁਸੀਂ ਬਣਾਣੀ ਆ, ਪੀਣੀ ਆ ਤਾਂ।
ਮੈਂ ਦੱਸ ਘਰੇ ਕੀ ਜਾਂਦੀ। ਚੱਲ ਠੀਕ ਆ ਫੇ, ਤੈਂ ਵੀ ਨਹੀਂ ਚਾਹ?
ਨਹੀਂ, ਮੈਂ ਨਹੀਂ ਪੀਣੀ ਹੈਗੀ, ਤੁਸੀਂ ਬਣਾ ਲਓ, ਪੀ ਲਓ।
ਚੱਲ ਠੀਕ ਆ, ਮੈਂ ਆਪ ਹੀ ਬਣਾਉਣਾ ਫੇ। ਆ ਲੈ ਫਿਰ ਚਾਹ ਪੀ ਲੈ।
ਉਹ ਰੱਖ ਦੋ ਇੱਥੇ।
ਉਹ ਗੱਲ ਸੁਣ ਮੇਰੀ।
ਹੂੰ।
ਤੂੰ ਗੱਲ ਤਾਂ ਦੱਸ, ਗੱਲ ਹੋਈ ਕੀ ਆ, ਸਿਰ ਬੰਨ ਕੇ ਪਈ ਆ ਤੂੰ?
ਕੁਛ ਨਹੀਂ ਹੋਇਆ, ਕੋਈ ਗੱਲ ਹੋਈ।
ਜਿੱਦਣ ਦੀ ਪੇਕਿਆਂ ਤੋਂ ਆਈ ਆ, ਤੂੰ ਕੋਈ ਗੱਲ ਤਾਂ ਦੱਸ ਮੈਨੂੰ, ਗੱਲ ਕੀ ਆ?
ਕੋਈ ਨਹੀਂ ਗੱਲ ਹੋਈ ਹੈਗੀ।
ਨਹੀਂ ਲੜ ਕੇ ਆਈ ਆ ਉੱਥੇ?
ਨਾ, ਮੈਂ ਕਾਹਨੂੰ ਲੜ ਕੇ ਆਣਾ ਉੱਥੇ?
ਤਾਂ ਫਿਰ ਉਹ ਗੱਲ ਦੱਸ ਵਿੱਚੋਂ ਕੀ ਆ?
ਕੋਈ ਨਹੀਂ ਗੱਲ ਹੈਗੀ, ਮੇਰਾ ਉੱਦੇ ਮੂਡ ਨਹੀਂ ਠੀਕ ਹੈਗਾ।
ਆ ਚਾਹ ਪੀ ਲੈ, ਠੰਡੀ ਹੋਈ ਜਾਂਦੀ ਆ।
ਕੋਈ ਨਹੀਂ, ਪੀ ਲੂੰਗੀ ਮੈਂ ਆਪੇ ਹੀ, ਪਈ ਰਹਿਣ ਦੋ, ਤੁਸੀਂ ਪੀ ਲਓ।
ਮੇਰੀ ਗੱਲ ਸੁਣ, ਇੱਕ ਤਾਂ ਚਾਹ ਠੰਡੀ ਹੁੰਦੀ ਆ।
ਹੂੰ। ਹੂੰ।
ਤੂੰ ਮੈਨੂੰ ਇਹ ਦੱਸ ਵੀ ਤੈਨੂੰ ਕੋਈ ਦੁੱਖ ਕਿਹੜਾ, ਮੈਨੂੰ ਦੱਸ। ਇਹ ਤੋਂ ਜ਼ਿਆਦਾ ਤਕਲੀਫ ਆ ਤੈਨੂੰ ਦਵਾ ਦਵਾ ਦਿਆਂ।
ਉਹ ਨਹੀਂ, ਦੁੱਖ ਨਹੀਂ ਮੈਨੂੰ ਕੋਈ ਵੀ ਹੈਗਾ।
ਤਿੰਨ ਦਿਨ ਹੋ ਗਏ ਤੈਨੂੰ ਪੁੱਛਦੇ ਨੂੰ, ਲੋਕਾਂ ਨੇ ਕਹਿਣਾ ਘਰ ਪਈ ਆ, ਦਵਾ ਵੀ ਨਹੀਂ ਦਵਾ ਸਕਦੇ।
ਨਹੀਂ, ਮੈਨੂੰ ਕੋਈ ਗੁ- ਦੁੱਖ ਨਹੀਂ ਹੈਗਾ, ਕੋਈ ਮੈਨੂੰ ਗੱਲ ਨਹੀਂ ਹੈਗੀ, ਤੇ ਮੈਨੂੰ ਮੇਰੇ ਕਰਮਾਂ ਦੀ ਸਜ਼ਾ ਆ ਮਿਲਦੀ।
ਉਹ ਤੈਨੂੰ ਕਿਹੜਾ ਸਾਰੇ ਕਰਮਾਂ ਦੀ ਸਜ਼ਾ ਹੈ? ਗੱਲ ਤਾਂ ਵਿੱਚ ਹੈਗੀ ਆ ਨਾ ਕੋਈ। ਨਿਆਣੇ ਤਾਂ ਆਪੇ ਰੋਟੀ ਬਣਾ ਕੇ ਖਾ ਕੇ ਜਾਂਦੇ ਆ। ਤਿੰਨ ਦਿਨ ਹੋ ਗਏ ਤੈਨੂੰ ਪਈ ਨੂੰ। ਚੱਲ ਉੱਠ, ਚਾਹ ਪੀ ਉੱਠ ਕੇ। ਕਰਮਾਂ ਦੀ ਸਜ਼ਾ ਤੈਨੂੰ ਕੋਈ ਨਾ ਕੋਈ ਗੱਲ ਤਾਂ ਹੋਈ ਕਰਕੇ ਦੱਸਦੀ ਹੂੰ। ਕਰਮਾਂ ਦੀ ਸਜ਼ਾ, ਕਿਹੜੇ ਕਰਮਾਂ ਦੀ ਤੈਨੂੰ ਸਜ਼ਾ ਮਿਲ ਗਈ? ਚੱਲ ਮੈਂ ਚੱਲਿਆ ਕੰਮ ਤੇ।
ਕੋਈ ਨਹੀਂ, ਜਾਓ ਤੁਸੀਂ ਕੰਮ ਤੇ।
ਇਹ ਨਾ ਹੋਵੇ ਮੇਰੇ ਆਉਂਦੇ ਨੂੰ ਤੂੰ ਸ਼ਾਮ ਨੂੰ ਫੇਰ ਸਿਰ ਬੰਨ ਕੇ ਪਈ ਹੋਵੇ।
ਨਹੀਂ, ਕੋਈ ਨਹੀਂ।
ਜੇ ਕੋਈ ਗੱਲ ਆ ਤਾਂ ਮੈਨੂੰ ਦੱਸ ਦੇ ਹੁਣੇ।
ਗੱਲ ਕੋਈ ਨਹੀਂ ਹੈਗੀ, ਮੈਂ ਜਿਹੜੀਆਂ ਆਪ ਕੀਤੀਆਂ ਨਾ, ਮੈਂ ਉਹਨਾਂ ਦੀ ਸਜ਼ਾ ਭੁਗਤਦੀ ਆ। ਮੈਂ ਕੀਤੀਆਂ ਆ ਉਹਨਾਂ ਦੀਆਂ, ਮੈਂ ਆਪੇ ਪਾਣੀ ਆ ਉਹ ਕੀਤੀਆਂ ਜਿਹੜੀਆਂ ਮੈਂ।
ਤੂੰ ਕਿਹੜੀਆਂ ਕੀਤੀਆਂ ਆਪੇ ਪਾਉਣੀ ਆ?
ਕੋਈ ਨਹੀਂ, ਤੁਹਾਨੂੰ ਮੈਂ ਦੱਸੂਗੀ।
ਗੱਲ ਸੁਣ ਲੈ ਮੇਰੀ ਇੱਕ।
ਹੂੰ।
ਜੇ ਤੈਨੂੰ ਤੇਰੇ ਭਰਾ ਨੇ ਜਾਂ ਤੇਰੀ ਭਰਜਾਈ ਨੇ ਤੈਨੂੰ ਕੁਛ ਕਿਹਾ ਤਾਂ ਮੈਨੂੰ ਦੱਸ, ਮੈਂ ਫੋਨ ਲਾ ਕੇ ਹੁਣੇ ਪੁੱਛਦਾ ਆ।
ਉਹ ਨਹੀਂ ਬਾਬਾ, ਉਹਨਾਂ ਨੇ ਨਹੀਂ ਮੈਨੂੰ ਕੁਛ ਵੀ ਕਿਹਾ ਹੈਗਾ, ਉਹਨਾਂ ਨੂੰ ਨਾ ਪੁੱਛਿਓ ਤੁਸੀਂ। ਉਹਨਾਂ ਨੇ ਕੁਛ ਨਹੀਂ ਕਿਹਾ।
ਪੁੱਛੇ ਨਾ ਫਿਰ ਤੂੰ ਗੱਲ ਤਾਂ ਦੱਸ ਵਿੱਚੋਂ।
ਉਹਨਾਂ ਨੇ ਨਹੀਂ ਮੈਨੂੰ ਕੁਛ ਵੀ ਕਿਹਾ ਹੈਗਾ।
ਚੱਲ ਠੀਕ ਆ, ਨਹੀਂ ਦੱਸਣਾ ਨਾ ਦੱਸ, ਮੈਂ ਚੱਲਿਆ ਕੰਮ ਤੇ।
ਕੋਈ ਨਹੀਂ, ਜਾਓ ਤੁਸੀਂ ਕੰਮ ਤੇ।
ਅਮਰਜੀਤ।
ਹਾਂਜੀ ਦੀਦੀ, ਆ ਜਾਓ।
ਹਮ ਕਿੱਦਾਂ ਪਈ ਆ?
ਹਾਂਜੀ।
ਉੱਠ ਅਮਰਜੀਤ।
ਹਾਂਜੀ।
ਉੱਠ, ਦੱਸ ਮੈਨੂੰ ਕਿੱਦਾਂ। ਹਾਂ, ਤੇਰੀ ਮੰਮੀ ਕਿੱਦਾਂ, ਠੀਕ ਸੀਗੀ?
ਮੰਮੀ ਹੁਣੀ ਕਾਹਦੇ ਠੀਕ ਸੀ ਦੀਦੀ, ਕੀ ਦੱਸਾਂ ਤੁਹਾਨੂੰ।
ਹੂੰ ਅੱਛਾ।
ਹੂੰ।
ਭਰਾ ਭਰਜਾਈ ਠੀਕ ਸੀਗੇ?
ਪਰ ਭਰਜਾਈ ਨੇ ਤਾਂ ਬੇੜਾ ਹੀ ਬਿਠਾਤਾ ਸਾਡੇ ਘਰ ਦਾ, ਪੁੱਛੋ ਹੀ ਨਾ ਤੁਸੀਂ, ਤੁਹਾਨੂੰ ਕੀ ਦੱਸਾਂ ਦੀਦੀ ਮੈਂ।
ਕੀ ਹੋਇਆ ਆ?
ਸਾਰਾ ਘਰ ਪੱਟ ਕੇ ਲੈ ਗਈ, ਭਰਾ ਨੂੰ ਵੀ ਮੇਰੇ ਨੂੰ ਨਾਲ ਲੈ ਗਈ।
ਭਰਜਾਈ ਤੇਰੀ ਏਦਾਂ ਦੀ ਨਿਕਲੀ ਉਹ।
ਹੋਰ ਪਤਾ ਨਹੀਂ ਕੀ ਕਰਾ ਕੇ ਲੈ ਗਈ, ਕੁਛ ਪਤਾ ਨਹੀਂ ਕਿੱਦਾਂ ਲੈ ਗਈ।
ਅੱਛਾ।
ਮੰਮੀ ਡੈਡੀ ਹੁਣ ਹੁਣ ਮੇਰੇ ਇਕੱਲੇ ਆ, ਆਪੇ ਪਕਾਉਂਦੇ ਉਹ ਆਪ।
ਹੂੰ। ਅਮਰਜੀਤ, ਤੇਰੀ ਭਰਜਾਈ ਗਈ ਕਾਹਤੋਂ ਆ?
ਹਾਂਜੀ ਦੀਦੀ।
ਪਹਿਲਾਂ ਤਾਂ ਤੇਰਾ ਭਰਾ ਵਸਾਹ ਨਹੀਂ ਸੀ ਖਾਂਦਾ ਹੁੰਦਾ ਤੇਰਾ।
ਪਤਾ ਨਾ ਹੋਰ ਕੀ, ਉਹ ਤਾਂ ਮੰਮੀ ਡੈਡੀ ਦਾ ਵੀ ਨਹੀਂ ਸੀ ਵਸਾਹ ਕਰਦਾ ਦੀਦੀ, ਉਹ ਕਰਦਾ ਹੁੰਦਾ ਸੀ, ਸਾਡਾ ਕੱਲਾ ਕੱਲਾ ਹੈਗਾ ਸੀਗਾ।
ਹੂੰ।
ਪਹਿਲਾਂ ਤਾਂ ਮੰਮੀ ਹੁਣੀ ਮੈਨੂੰ ਦੱਸਿਆ ਹੀ ਨਹੀਂ, ਗੱਲਬਾਤ ਕੋਈ ਕੀਤੀ ਨਹੀਂ।
ਹੂੰ। ਅੱਛਾ। ਹੂੰ।
ਤੇ ਜਦੋਂ ਦੱਸਿਆ, ਮੈਂ ਫੋਨ ਲਾਇਆ ਭਰਜਾਈ ਨੂੰ, ਮੈਨੂੰ ਤਾਂ ਦੀਦੀ ਉਹ ਇੰਨਾ ਬੋਲੀ ਹਨਾ, ਪੁੱਛੋ ਹੀ ਨਾ ਤੁਸੀਂ।
ਹੂੰ। ਫੋਨ ਦੇ
ਹੋਰ ਕੀ, ਫੋਨ ਤੇ ਹੀ ਬੱਲੇ ਹੀ ਨਹੀਂ ਮੈਨੂੰ ਤਾਂ ਉਹਨੇ ਕੋਈ ਕੰਨ ਦਿੱਤੀ।
ਲੈ
ਭਰਾ ਵੀ ਸਮਾਂ ਕੇ ਮੇਰਾ ਬੋਲਿਆ, ਹੋਰ ਉਹ ਵੀ ਹੁਣ ਮਗਰ ਲੱਗ ਗਏ।
ਪਹਿਲਾਂ ਹੂੰ। ਪਹਿਲਾਂ ਤਾਂ ਮੈਂ ਕਿਹਾ ਤੂੰ ਜਦੋਂ ਆਉਂਦੀ ਹੁੰਦੀ ਸੀ ਇਦਾਂ ਦੀ ਕੋਈ ਗੱਲ ਨਾ ਸੀ ਹੁੰਦੀ, ਹੁਣ ਤਾਂ ਮੈਨੂੰ ਲੱਗਦਾ ਕੋਈ ਜ਼ਿਆਦਾ ਹੀ ਗੱਲ ਵਧੀ ਹੋ ਆ ਨਾ।
ਹੋਰ ਕੀ, ਜ਼ਿਆਦਾ ਹੀ ਵੱਧ ਗਈ ਆ, ਸਾਰਾ ਸਮਾਨ ਵੀ ਗੱਡੀ 'ਚ ਲੱਦ ਕੇ ਲੈ ਗਈ ਉਹ ਤਾਂ, ਕੁਛ ਨਹੀਂ ਛੱਡਿਆ ਘਰ।
ਹੂੰ। ਤੁਹਾਨੂੰ ਆਇਆਂ ਨੂੰ ਵੀ ਮੈਨੂੰ ਲੱਗਦਾ ਤੇਰਾਂ ਚੌਦਾਂ ਸਾਲ ਤਾਂ ਹੋ ਗਏ ਇੱਥੇ ਆਇਆਂ ਨੂੰ ਹਨਾ।
ਹਾਂਜੀ ਹਾਂਜੀ, ਹੋ ਗਏ।
ਹੂੰ। ਮੈਂ ਕਿਹਾ ਅਮਰਜੀਤ, ਮੈਂ ਕਿਹਾ ਇੰਨਾ ਚਿਰ ਤੁਹਾਨੂੰ ਆਇਆਂ ਨੂੰ ਕਦੀ ਬਿੱਟੂ ਦਾ ਭਰਾ, ਭਰਜਾਈ, ਕਦੀ ਤੇ ਨਨਾਣ ਕਦੀ ਨੀ ਮੈਂ ਦੇਖੇ ਆਏ ਉਹ।
ਹਾਂ ਦੀਦੀ। ਬਸ ਤੁਹਾਨੂੰ ਦੀਦੀ ਕੀ ਦੱਸਾਂ, ਇਹੀ ਤਾਂ ਮੇਰੀਆਂ ਗਲਤੀਆਂ ਹੋਈਆਂ ਆ ਮੇਰੇ ਤੋਂ ਜਿਹੜੀਆਂ ਹੋਈਆਂ, ਹੁਣ ਮੈਨੂੰ ਵੀ ਉਹੀ ਨਤੀਜੇ ਮਿਲਦੇ ਆ।
ਹੂੰ। ਅੱਛਾ।
ਮੈਂ ਵੀ ਲੜ ਕੇ ਇਹਨਾਂ ਨੂੰ ਲੈ ਕੇ ਆ ਗਈ ਸੀਗੀ ਇੱਥੋਂ, ਮਾਂ ਪਿਓ ਇਹਨਾਂ ਦੇ ਛੁਡਾਤੇ ਸਾਰੇ।
ਹੂੰ।
ਹੁਣ ਮੇਰੇ ਨਾਲ ਵੀ ਜਦੋਂ ਹੋਈ, ਮੇਰੀ ਭਰਜਾਈ ਵੀ ਗਈ, ਹੁਣ ਮੈਨੂੰ ਪਤਾ ਲੱਗਦਾ ਵੀ ਕਿੱਦਾਂ ਛਡਾਈ ਦੇ ਆ ਕਿਸੇ ਦੇ।
ਚੱਲ ਹੂੰ। ਚੱਲ ਫੇਰ ਵੀ ਮੈਂ ਕਿਹਾ ਜਦੋਂ ਦਖਲਅੰਦਾਜ਼ੀ ਕਿਸੇ ਦੇ ਘਰ 'ਚ ਕਰਨੀ ਤਾਂ ਚਾਹੀਦੀ ਨੀ ਹੈਗੀ, ਫੇਰ ਵੀ ਚੱਲ ਤੂੰ ਦੁੱਖ ਪਹਿਲਾਂ ਆਪਣਾ ਰੋਇਆ ਕਰਕੇ ਤਾਂ ਮੈਂ ਤੈਨੂੰ ਇੱਧਰਲਾ ਪੁੱਛ ਬੈਠੀ ਆ ਨਾ।
ਹਾਂਜੀ, ਹਾਂ ਇਹ ਤਾਂ ਹੈਗਾ ਆ।
ਹੂੰ।
ਉਹੀ ਤਾਂ ਹੁਣ ਮੈਂ ਪਛਤਾਨੀ ਆਪ।
ਨੀ ਤੂੰ ਇੱਧਰਲੇ ਕਾਹਤੇ ਛਡਾਏ ਸੀਗੇ?
ਬਸ ਅੱਧੇ ਤੁਹਾਨੂੰ ਪਤਾ ਹੀ ਆ ਦੀਦੀ, ਘਰਾਂ ਦੀਆਂ ਗੱਲਾਂ ਕਰਕੇ
ਚੱਲ ਲੜਾਈ ਝਗੜੇ ਤਾਂ ਹੁੰਦੇ ਰਹਿੰਦੇ, ਐਡਾ ਵੀ ਕੀ ਗੁੱਸਾ ਗਿੱਲਾ ਤੁਹਾਡੇ ਕੋਲ ਹੋ ਗਿਆ ਸੀ ਜਿਹੜੇ ਤੂੰ ਵੀ ਚਲੋ ਇੱਧਰਲੇ ਸਾਰੇ ਛੁੱਟ ਗਏ ਆ।
ਲੜ ਕੇ।
ਹਾਂ, ਕੀ ਗੱਲ ਹੋ ਗਈ?
ਕੁਝ ਵੀ ਨਹੀਂ, ਆਹੀ ਗੱਲ ਕਰਦੀ ਆ, ਭਰਜਾਈ ਇਹਦੀ ਛੱਡ ਕੇ ਚਲੇ ਗਈ ਆ। ਉਹ ਵਿਚਾਰੀ ਦੁਖੀ ਜੀ ਹੋਈ, ਉਹ ਗੱਲ ਮੇਰੇ ਨਾਲ ਕਰਨ ਬਹਿ ਗਈ ਆ।
ਨਹੀਂ, ਮੈਂ ਸੁਣ ਲਈਆਂ ਗੱਲਾਂ, ਬਾਹਰ ਖੜੇ ਨੇ ਪਿੱਛੇ।
ਅੱਛਾ।
ਮੇਰੇ ਭਰਜਾਈ ਭਰਾ ਭਰਜਾਈ ਦੀ ਗੱਲ ਕਰਦੇ, ਮੇਰਿਆਂ ਦੀ ਕੀ ਕਰਦੇ ਸੀਗੇ? ਮੇਰੀ ਭੈਣ ਦੀ ਗੱਲ ਕਰਦੇ ਸੀ, ਭਰਾ ਦੀ ਕਰਦੇ, ਮੇਰੀਆਂ ਦੀ ਦੱਸੋ ਕੀ ਕਰਦੇ ਸੀ?
ਤੇਰਾ ਕੁਛ ਨਹੀਂ, ਕਹਿੰਦੀ ਕੋਈ ਪੁਰਾਣੀਆਂ ਪਿਛਲੀਆਂ ਕੋਈ ਗੱਲਾਂ ਸੀਗੀਆਂ, ਉਹ ਕਰਦੀ ਸੀਗੀ। ਮੈਂ ਪੁੱਛ ਰਹੀ ਸੀ, ਮੈਂ ਕਿਹਾ ਤੇ ਬਾਰਾਂ ਤੇਰਾਂ ਸਾਲ ਹੋ ਗਏ ਵੀ ਤੇਰੇ ਕੋਈ ਇਧਰੋਂ ਆਏ ਨਨਾਣ ਤੇਰੀ, ਕੋਈ ਦੇਰ ਤੇਰਾ, ਕੋਈ ਕੋਈ ਜੇਠ ਨਹੀਂ ਆ ਕੇ ਬੜੇ, ਐਡਾ ਪਰਿਵਾਰ ਵਾ ਤੇਰਾ, ਪਿੱਛੇ ਕੋਈ ਆ ਕੇ ਨਹੀਂ ਵੜਿਆ।
ਉਹ ਭਾਬੀ ਇਹਨੇ ਮਤਲਬ ਨਾ ਸਾਡੇ ਭਰਾਵਾਂ ਦੇ ਵਿੱਚ ਇਹਨੇ ਚੰਗਾ ਤਕੜਾ ਫਸਾਦ ਪਾਈ ਰੱਖਿਆ।
ਉਹੀ ਦੱਸਦੇ ਆ। ਅੱਛਾ, ਇਹਦੀ ਸਾਰੀ ਗਲਤੀ ਆ।
ਹਾਂ, ਗਲਤੀ ਇਹਨੇ ਕਿਹਾ ਵੀ ਜੁਦੇ ਹੋਣਾ, ਜੁਦੇ ਹੋਣਾ।
ਹੂੰ।
ਭਰਾ ਸਾਡੇ ਨੇ ਕਿਹਾ ਵੀ ਤੂੰ ਰਹਿਣ ਦੇ ਅਮਰਜੀਤ, ਵੀ ਛੱਡ, ਕੋਈ ਗੱਲ ਨਹੀਂ, ਆਪਾਂ ਰਲ ਮਿਲ ਕੇ ਕੁਛ ਬਣਾਉਂਦੇ ਆ ਕਿ ਉਹਨੇ ਜਦੋਂ ਨਹੀਂ, ਮੈਂ ਨਹੀਂ ਜੀ, ਉੱਥੇ ਵੀ ਨਹੀਂ ਰਹਿਣ ਦਿੱਤਾ, ਇੱਥੇ ਲੈ ਕੇ ਆ ਗਿਆ।
ਅੱਛਾ। ਹੂੰ। ਅੱਛਾ। ਉਹੀ ਫਿਰ ਜੇ ਤਾਂ ਲੈ ਬਹਿੰਦੀ ਬੰਦੇ ਨੂੰ। ਹੂੰ।
ਹੁਣ ਜਦ ਇਹਦੇ ਭਰਾ ਭਰਜਾਈ ਨੇ ਕੀਤੀ ਤਾਂ ਹੁਣ ਇਹਨੂੰ ਦੁੱਖ ਲੱਗਿਆ, ਮੈਂ ਸੁਣਦਾ ਆਇਆ ਬਾਹਰ ਪਿੱਛੇ।
ਹੁਣ ਹੁਣ ਪਛਤਾਵਾ, ਹੁਣ ਪਛਤਾਵਾ ਹੋਇਆ ਵੀ ਮੈਂ ਉਹਦੇ ਛਡਾਏ, ਵੀ ਛੱਡਣੇ ਦਾ ਕੀ ਦੁੱਖ ਹੁੰਦਾ। ਉਹਦੇ ਦਿਲ ਤੇ ਦੇ ਕੀ ਬੀਤੀ ਹੋਊਗੀ, ਉਹਦੇ ਆ ਕੇ ਨੀ ਕੋਈ ਬੜੇ ਹੈਗੇ। ਤੈਨੂੰ ਤਾਂ ਹਜੇ ਹੁਣ ਇੰਨੀ ਕੁ ਗੱਲ ਹੋਈ ਆ, ਤਾਂ ਤੂੰ ਹਾਂ ਸਿਰ ਮੂੰਹ ਬੰਨ ਕੇ ਬੈਠੀ, ਤਾਂ ਉਹਨੂੰ ਪੁੱਛ ਕੇ ਦੇਖ ਜਿਹਨੇ ਇੰਨੇ ਦਿਨਾਂ ਦੇ ਛੱਡੇ ਹੋ, ਚਿਰਾਂ ਦੇ ਛੱਡੇ ਉਹਨੇ।
ਨਹੀਂ, ਮੈਨੂੰ ਵੀ ਹੁਣ ਦੀਦੀ ਆਪਣੀ ਗਲਤੀ ਦਾ ਪਛਤਾਵਾ ਹੈਗਾ ਹੀ ਆ।
ਪਛਤਾਵਾ।
ਮੈਂ ਵੀ ਹੁਣ ਪਛਤਾਨੀ ਆ।
ਹੁਣ ਦੇਖ ਲੈ, ਤੇਰੇ ਤਾਂ ਤੇਰਾ ਚੌਦਾਂ ਦਿਨ ਹੀ ਹੋਏ ਹੈਗੇ, ਮੈਨੂੰ ਤੇਰਾਂ ਚੌਦਾਂ ਸਾਲ ਹੋ ਗਏ ਤੇਰੇ ਮਗਰ ਲੱਗ ਕੇ ਆਪਣੇ ਘਰ ਬਾਰ ਛੱਡ ਕੇ ਬੈਠਾ। ਇਹਨੂੰ ਮੈਂ ਕਿਹਾ ਭਰਜਾਈ ਇੱਥੇ ਰਹਿ ਲੈਂਦੇ ਆ, ਪਿੰਡ 'ਚ ਲੈ ਲੈਂਦੇ ਜਗ੍ਹਾ, ਕਿਰਾਏ ਤੇ ਰਹਿ ਲੈਂਦੇ।
ਹੂੰ। ਅੱਛਾ।
ਕਹਿੰਦੀ ਨਹੀਂ, ਮੈਂ ਤਾਂ ਇਹਨਾਂ ਦੇ ਮੱਥੇ ਨਹੀਂ ਲੱਗਣਾ।
ਜਿੱਦਾਂ ਲੈ ਬਹਿੰਦੀਆਂ ਬੰਦੇ ਨੂੰ।
ਥੋੜੀ ਜਿਹੀ ਹੈ ਜਿਹਦਾ ਇਹਨੂੰ ਤਾਂ ਦੁਖੀ ਕੀਤਾ ਹੈਗਾ ਮੈਨੂੰ।
ਹੂੰ।
ਮੈਂ ਕਹਿੰਦੀ ਦਵਾਈ ਖਾ ਲੈਣੀ।
ਉਹੀ ਫੇਰ ਬੰਦੇ ਨੂੰ ਵੀ ਮੰਨਣੀ ਪੈਂਦੀ, ਹਾਰ ਮੰਨਣੀ ਪੈਂਦੀ ਆ।
ਉਹ ਮੈਂ ਕਿਹਾ ਡਰਦੀ ਕਿਤੇ ਸੱਚੀ ਨਾ ਖਾ ਲਵੇ ਦਵਾਈ, ਪਤਾ ਥੋੜੀ ਹੁੰਦਾ ਬੰਦੇ ਦਾ।
ਨਾ ਜੀ।
ਅੱਜ ਪਤਾ ਲੱਗਿਆ ਨਾ, ਜਾਂ ਭਰਜਾਈ ਨੇ ਕਿਹਾ ਨਾ ਭਰਾ ਨੂੰ ਵੀ ਚੱਲ ਚੱਲੀਏ, ਮੈਂ ਨਹੀਂ ਇੱਥੇ ਰਹਿਣਾ।
ਚੱਲ ਵੀ ਤੂੰ ਚੁੱਪ ਕਰ, ਚੱਲ ਕੋਈ ਨੀ। ਹੁਣ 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 ਹੋ ਗਿਆ ਗਲਤੀ ਦਾ ਪਛਤਾਵਾ, ਮੰਨਦੀ ਆ ਹੁਣ ਗਲਤੀ।
ਹੁਣ ਲੱਗਿਆ ਨਾ ਦੁੱਖ, ਐਦਾਂ ਸੇਕ ਲੱਗਦਾ। ਅਜੇ ਕੀ ਗਲਤੀ ਦਾ ਪਛਤਾਵਾ, ਇਹ ਤਾਂ ਕਰਨੀ ਪੈਣੀ ਗਲਤੀ।
ਆਹ ਦੇਖੋ, ਮੇਰੇ ਤੋਂ ਹੋ ਗਈ ਗਲਤੀ, ਮੈਂ ਹੀ ਛਡਾਏ ਸੀਗੇ, ਹੁਣ ਮੈਂ ਹੀ ਤੁਹਾਨੂੰ ਮਿਲਾਣਾ ਆ। ਆਪਾਂ ਹੁਣ ਜਾ ਕੇ ਆਣਾ ਆ ਉੱਥੇ, ਜਾਵਾਂਗੇ ਹੁਣ ਉੱਥੇ।
ਨਾ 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 ਨਾ, ਮੈਂ ਨਹੀਂ ਜਾਣਾ। ਹਾਂ,
ਕਿਉਂ? ਮੈਨੂੰ ਚਾਹੇ ਉਹਨਾਂ ਦੀਆਂ ਮਿੰਨਤਾਂ ਕਰਨੀਆਂ ਪੈਣ, ਪੈਰੀ ਹੱਥ ਲਾਣਾ ਪਵੇ।
ਨਹੀਂ ਨਹੀਂ, ਮੈਂ ਕਿਹਾ ਮੈਂ ਤੇ ਨਹੀਂ ਜਾਣਾ, ਮੈਂ ਕਿਹੜੇ ਮੂੰਹ ਨਾਲ ਜਾਊਂਗਾ ਉੱਥੇ?
ਕੋਈ ਨਹੀਂ, ਇੱਕ ਵਾਰੀ ਜਾਇਆ ਨਹੀਂ ਆਪਾਂ।
ਨਹੀਂ ਨਹੀਂ, ਬਿਲਕੁਲ ਨਹੀਂ।
ਚੱਲ ਬਿੱਟੂ, ਛੱਡੋ ਗੱਲਾਂ, ਹੁਣ ਬਹੁਤ ਪੁਰਾਣੀਆਂ ਹੋ ਗਈਆਂ।
ਨਹੀਂ ਮੈਨੂੰ
ਚਲੋ ਭਰਾ ਹੁਣ
ਮੇਰੀ ਗੱਲ ਦੱਸੋ, ਹੁਣ ਕਿਹੜੇ ਮੂੰਹ ਨਾਲ ਅਸੀਂ ਜਾਵਾਂਗੇ ਉੱਥੇ?
ਚੱਲ ਮੈਨੂੰ ਬੋਲਣਾ ਤਾਂ ਤੁਹਾਡੇ ਘਰ 'ਚ ਨਹੀਂ ਚਾਹੀਦਾ। ਬਾਰਾਂ ਤੇਰਾਂ ਸਾਲ ਹੋ ਗਏ, ਮੈਂ ਨਾ ਤੇਰੇ ਮਾਂ ਦੇਖੇ ਆ ਭੈਣ ਭਰਾ, ਤਾਂ ਨਾ ਮੈਂ ਇਹਦੇ ਦੇਖੇ। ਚਲੋ ਇਹਦੇ ਤਾਂ ਆਉਂਦੇ ਜਾਂਦੇ ਰਹੇ, ਮੈਂ ਦੇਖਦੀ ਰਹੀ ਆ, ਬੜੇ ਸੋਹਣੇ ਨੂੰ ਮਿਲਦੇ ਵਰਤਦੇ ਸੀ। ਜਦੋਂ ਹੁਣ ਆਪਾਂ ਨੇ ਤਾਂ ਸੱਟ ਲੱਗਦੀ ਤਾਂ ਹੁਣ ਪਛਤਾਵਾ ਮੰਨਦੀ। ਹੁਣ ਤੈਨੂੰ ਹੁਣ ਕਹਿੰਦੀ ਆ ਵੀ ਚੱਲ ਵਿਛੜਿਆਂ ਦਾ ਕੀ ਦੁੱਖ ਹੁੰਦਾ, ਵੀ ਚਲੋ ਮੈਂ ਹੁਣ ਇਹਦੇ।
ਨਾ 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 ਭਾਬੀ, ਮੈਂ ਨਹੀਂ ਜਾਣਾ ਹੈਗਾ, ਇਹ ਜਾਂਦੀ ਰਵੇ, ਜਾਵੇ ਨਾ।
ਨਹੀਂ, ਹੁਣ ਮੇਰੀ ਭਰਜਾਈ ਛੱਡ ਕੇ ਗਈ, ਹੁਣ ਮੈਨੂੰ ਦੁੱਖ ਲੱਗਾ।
ਨਹੀਂ ਬਿੱਟੂ, ਛੱਡ, ਗੁੱਸੇ ਨੂੰ ਮਾਰੀਦਾ ਹੁੰਦਾ, ਮਾਰੀਦਾ ਹੁੰਦਾ ਗੁੱਸੇ ਨੂੰ ਬਿੱਟੂ।
ਨਹੀਂ, ਦੇਖੋ ਜੀ, ਮੈਨੂੰ ਤਾਂ ਆਉਂਦੀ ਹੈ ਸ਼ਰਮ, ਮੈਂ ਕਿਹੜੇ ਮੂੰਹ ਨਾਲ ਜਾ ਕੇ ਉੱਥੇ ਜਾਊਂਗਾ ਭਰਾ ਕੋਲ?
ਭੈਣ ਭਰਾਵਾਂ ਦੇ ਦਿਲ ਬੜੇ ਨਰਮ ਹੁੰਦੇ ਆ। ਅੱਛਾ, ਜਦੋਂ ਤੂੰ ਜਾਣਾ ਹੁਣ ਤੈਨੂੰ ਘੁੱਟ ਕੇ ਗਲ ਨਾਲ ਲਾਉਣਾ।
ਨਹੀਂ,
ਅੱਛਾ।
ਨਾ ਨਾ ਨਾ, ਇਹਨੇ ਛੱਡਿਆ ਹੀ ਨਹੀਂ ਸਾਨੂੰ ਗੱਲ ਲੈ ਗੱਲ ਲਾਉਣ ਜੋਗੇ, ਇੱਕ ਦੂਜੇ ਦੇ ਗੱਲ ਲੱਗਣ ਜੋਗੇ ਇਹਨੇ
ਨਹੀਂ, ਤੁਸੀਂ ਇੱਕ ਵਾਰੀ ਜਾ ਕੇ ਆਇਓ ਤਾਂ।
ਪੰਗਾ ਹੀ ਇਹਨੇ ਕਸੂਤਾ ਜਰੀ ਰੱਖਿਆ। ਮੈਂ ਕਿਉਂ ਜਾਵਾਂ ਹੁਣ? ਮੈਂ ਨਹੀਂ ਜਾਣਾ, ਇਹ ਚੱਲੇ ਜਵੇ।
ਚਲ ਕੋਈ ਨੀ, ਬਹੁਤ ਚਿਰ ਹੋਇਆ ਹੁਣ, ਬਹੁਤ ਚਿਰ ਹੋ ਗਿਆ, ਤਾਂ ਹੁਣ ਤੂੰ ਇਹਨੂੰ ਨਾਲ ਲੈ ਕੇ ਜਾਵੀਂ।
ਨਹੀਂ, ਮੈਂ ਤਾਂ ਹੁਣ ਕਹਿੰਦੀ ਆ ਤੁਹਾਡੇ ਸਾਹਮਣੇ, ਹੁਣ ਇਹ
ਤਾਂ
ਨਾ ਨਾ, ਇਹ ਜਾਇਆ ਵੇ, ਮੈਂ ਜਾਣਾ।
ਮੰਨਦੇ ਨਹੀਂ ਹੈਗੇ।
ਜੋ ਗਲਤੀਆਂ ਹੋਈਆਂ ਤਾਂ ਉੱਥੇ ਮੰਨੀ ਦੀ ਹੁੰਦੀ ਮਾਫੀ।
ਨਹੀਂ, ਆਹ ਦੇਖੋ, ਮੈਂ ਤੁਹਾਡੀ ਮਿਹਨਤ ਕਰਦੀ ਆ ਵੀ ਇੱਕ ਵਾਰੀ ਆਪਾਂ ਜਾ ਕੇ ਉਹਨਾਂ ਨੂੰ ਮਿਲ ਲੈਂਦੇ ਆ, ਮੈਂ ਤਾਂ ਕਰ ਲੂੰਗੀ।
ਮੈਂ ਆਉਣਾ, ਮਿੰਨਤਾਂ ਕਰਦੀ ਆਂ ਤੂੰ, ਮੈਂ ਨਹੀਂ ਜਾਣਾ ਜਾਣਾ ਹੈਗਾ,
ਬਿੱਟੂ, ਬਿੱਟੂ, ਗੱਲ ਸੁਣ ਮੇਰੀ, ਬਹਿ ਕੇ ਗੱਲ ਕਰੋ।
ਜਾਂਦੀ ਰਵੇ ਇਹ। ਨਹੀਂ, ਮੈਂ ਨਹੀਂ ਭਾਬੀ ਜਾਣਾ, ਇਹਨੂੰ ਦੱਸ ਦੇ ਬਸ।
ਬਹਿ ਨਹੀਂ ਤਾਂ ਬਿੱਟੂ ਮੇਰੀ ਗੱਲ ਸੁਣ, ਗੱਲ ਤਾਂ ਸੁਣ, ਮੈਂ ਤੈਨੂੰ ਸਮਝਾਉਂਦੀ ਆ।
ਨਹੀਂ, ਮੇਰੀ ਗੱਲ ਤਾਂ ਦੱਸ- ਦੱਸੋ, ਮੈਂ ਜਾਊਂ ਕਿਹੜੇ ਮੂੰਹ ਨਾਲ ਉੱਥੇ?
ਚੱਲ ਕੋਈ ਨੀ, ਗੁੱਸਾ ਗਿੱਲਾ ਹੋ ਜਾਂਦਾ ਹੁੰਦਾ, ਸਾਰਿਆਂ ਕੋਲ ਹੋ ਜਾਂਦਾ ਹੁੰਦਾ ਆ। ਜੇ ਤੁਹਾਡੀ ਬਾਹਲੀ ਗੱਲ ਆ, ਤੂੰ ਨਹੀਂ ਜਾਣਾ, ਮੈਂ ਤੁਹਾਡੇ ਨੇੜ ਕਰਾਉਂਦੀ, ਮੈਂ ਤਾਂ ਜਾਇਆਂਦਾ ਤੁਹਾਡੇ ਨਾਲ। ਕੋਈ ਨੰਬਰ ਨੰਬਰ ਹੈਗਾ ਉਹਨਾਂ ਦਾ?
ਲੈ ਹਾਂ, ਨੰਬਰ ਭਾਬੀ ਕਿੱਥੇ, ਸਾਨੂੰ ਤਾਂ ਘਰ ਦਾ ਵੀ ਚੇਤਾ ਭੁੱਲ ਗਿਆ ਹੋਣਾ ਕਿੱਧਰਲੇ ਪਾਸੇ ਆ। ਬਾਰਾਂ ਤੇਰਾਂ ਸਾਲ ਹੋ ਗਏ, ਅਸੀਂ ਤਾਂ ਕਦੇ ਉਹਨੂੰ ਮੂੰਹ ਵੀ ਨਹੀਂ ਕੀਤਾ ਕਦਾ। ਅੱਜ ਇਹਨੂੰ ਪਤਾ ਨਹੀਂ ਕਿੱਦਾਂ ਚੇਤਾ ਆ ਗਿਆ।
ਕੋਈ ਨੀ, ਘਰ ਲੱਭਣੇ ਦੀ ਕਿਹੜੀ ਗੱਲ ਵਾ? ਤੂੰ ਪਿੰਡ ਪਤਾ ਸਭ ਕੁਝ, ਮੈਂ ਤੁਹਾਡੇ ਨਾਲ ਚੱਲੂੰਗੀ। ਚਲੋ ਇੰਨੀ ਚਿਰੀ ਚਲੋ ਵਿਛੜਿਆਂ ਦੇ ਮੇਲ ਹੋਣੇ ਆ ਤੁਹਾਡੇ, ਚਲੋ ਮੈਂ ਕਰਵਾਉਂਦੀ ਆ।
ਦੇਖ ਲਓ, ਇਹ ਆਪੇ ਹੀ ਤੁਹਾਨੂੰ ਨੰਬਰ ਲੈ ਕੇ ਦੇ ਤੇ ਜੋ ਮਰਜ਼ੀ ਕਰੇ।
ਉਹ ਤਾਂ ਵਿਚਾਰੀ ਹੱਥ ਜੋੜਦੀ ਆ ਤੇਰੇ ਮੂਹਰੇ, ਹੁਣ ਉਹਨੂੰ ਗਲਤੀ ਦਾ ਅਹਿਸਾਸ ਹੋਇਆ ਨਾ,
ਨਹੀਂ, ਮੈਂ ਤਾਂ ਹੁਣ ਕਹਿੰਦੀ ਆ ਜਾਣ ਨੂੰ।
ਉਹਨੂੰ ਗਲਤੀ ਦਾ ਅਹਿਸਾਸ ਹੋ ਗਿਆ। ਦੁੱਖ ਲੱਗਦਾ ਜਦੋਂ ਮਗਰ ਮਾਪਿਆਂ ਦੇ ਨਾਲ ਪਿੱਛੇ ਏਦਾਂ ਹੁੰਦੇ ਨਾ, ਤੇ ਮੂਹਰੇ ਪਤਾ ਹੁੰਦਾ ਵੀ ਵੀ ਆਹ ਹੁੰਦੀਆਂ ਗੱਲਾਂ ਲੜਾਈਆਂ ਝਗੜਿਆਂ ਦੀਆਂ, ਵੀ ਮੈਂ ਉਹਦੇ ਛੜਾਏ, ਹੁਣ ਮੇਰੇ ਛੁੱਟੇ ਕਿੰਨਾ ਦੁੱਖ ਲੱਗਦਾ ਆ।
ਉਹ ਇਹਨੇ ਦੁਖੀ ਕੀਤਾ ਸੀਗਾ ਮੈਨੂੰ।
ਮੈਂ ਮੰਨਦੀ ਚਲੋ ਹੋ ਜਾਂਦੀਆਂ ਗਲਤੀਆਂ, ਮਤਲਬ ਕੋਈ ਜ਼ਿਆਦਾ ਹੀ ਹੋ ਗਈਆਂ ਤੁਹਾਡੇ ਤਾਂ, ਜ਼ਿਆਦੀਆਂ ਹੋਈਆਂ ਸੀਗੀਆਂ। ਮੈਂ ਕਿਹਾ ਥਾਂ ਹੀ ਵੇਚ ਦਿੱਤਾ, ਖੂਨ ਦਾ ਰਿਸ਼ਤਾ ਤਾਂ ਨਹੀਂ ਵੇਚ ਦਿੱਤਾ।
ਹੈਂ?
ਇੱਕ ਵਾਰੀ ਜਾ ਕੇ ਦੇਖ ਲੈਂਦੇ ਆ।
ਭਾਬੀ ਗੱਲ
ਇੱਕ ਵਾਰੀ ਮੇਰੀ ਗੱਲ ਸੁਣੋ, ਇੱਕ ਵਾਰੀ ਜਾ ਕੇ ਦੇਖ ਲਵੋ। ਅੱਛਾ, ਨੇਹਾ ਨਾਲੋਂ ਕਦੀ ਮਾਸ ਨਹੀਂ ਅੱਡ ਹੁੰਦੇ।
ਭਾਬੀ, ਤੁਹਾਡੇ ਕਹਿਣ ਤੇ ਮੈਂ ਚਲੇ ਚੱਲਦਾ, ਠੀਕ ਆ ਨਾ?
ਹੂੰ।
ਪਰ ਜਿੱਦਾਂ ਇਹਨੇ ਹੱਥਾਂ ਨਾਲ ਦਿੱਤੀਆਂ ਗੰਢਾਂ, ਮੂੰਹ ਨਾਲ ਖੋਲਣੀਆਂ ਪੈਣੀਆਂ। ਮਿਹਨਤ ਕਰੇ, ਪੈਰੀਂ ਹੱਥ ਲਾਵੇ, ਮੈਂ ਨਹੀਂ ਕੁਝ ਵੀ ਜਾ ਕੇ ਬੋਲਣਾ, ਮੈਂ ਤਾਂ ਭਰਾ ਆਪਣੇ ਨੂੰ ਬੁਲਾਉਣਾ।
ਉਹ ਤਾਂ ਅੱਗੇ ਹੱਥ ਜੋੜਦੀ ਕਹਿੰਦੀ ਮੈਂ ਜਾਊਂਗੀ, ਮੈਂ ਮਿਹਨਤ ਤਰਲਾ ਕਰੂੰਗੀ।
ਉਹ ਤਾਂ ਮੈਂ ਆਪੇ ਹੀ ਕਰ ਲੂੰਗੀ, ਮਿੰਨਤਾਂ ਤਰਲਾ ਪੈਰੀ ਹੱਥ ਵੀ ਲਾ ਲੂੰਗੀ, ਜਾਂ ਮੈਂ ਹੁਣ ਕੀਤੀਆਂ ਮੈਂ ਹੀ ਭੁਗਤਣੀਆਂ ਆ।
ਇਹ ਤਾਂ ਨਾਲ ਮੈਨੂੰ ਵੀ ਦੁਖੀ ਕੀਤਾ ਬਹੁਤ।
ਮੰਨਣੀ ਪੈਂਦੀ ਆ ਟੱਬਰਾਂ ਦੀ ਮੰਨਣੀ, ਜਿਹੜੇ ਟੱਬਰ ਤੈਨੂੰ ਪਤਾ ਇਹ ਵੀ ਆੜਵ ਟੱਬਰਾਂ ਤਾਂ ਮੰਨਣੀ ਪੈਂਦੀ ਆ। ਹੁਣ ਹੁਣ ਪਤਾ ਲੱਗਾ ਜਦੋਂ ਆਪਣੇ ਤੇ ਹੋਈ ਆ।
ਚਲੋ ਕੋਈ ਨਹੀਂ, ਚਲੇ ਚੱਲਦੇ ਆ, ਜੇ ਤੁਸੀਂ ਕਹਿੰਦੇ ਤਾਂ ਜਾ ਆਉਂਦੇ।
ਹੂੰ। ਨਹੀਂ, ਮੰਨੋ ਇੱਕ ਵਾਰੀ ਬਾਹਲੀ ਗੱਲ, ਮੈਂ ਤੁਹਾਡੇ ਨਾਲ ਚਲੇ ਚੱਲਦੀ ਆ।
ਨਹੀਂ, ਚਲੋ ਚਲੋ ਚਲੇ ਚੱਲਦੇ ਆ, ਕੋਈ ਗੱਲ।
ਹੂੰ। ਬਿੱਟੂ, ਹੁਣ ਕਦੋਂ ਜਾਣਾ ਆ ਤੁਸੀਂ?
ਹਾਂਜੀ, ਦੋ ਚਾਰ ਦਿਨ ਰੁਕ ਕੇ ਚਲੇ ਚੱਲਦੇ ਆ।
ਨਹੀਂ ਨਹੀਂ, ਦੋ ਚਾਰ ਦਿਨ ਨਹੀਂ ਰੁੱਕ ਕੇ ਜਾਣਾ, ਹੁਣੇ ਹੀ ਜਾਣਾ ਆ।
ਤਾਂ ਦੇਖ ਲਾ, ਉਧਰ ਸਮਾਨ ਚੱਕਣ ਨੂੰ ਵੀ ਕਹਿੰਦੀ ਸੀ ਹੁਣੇ ਹੀ ਚੱਕਣਾ ਆ,
ਦਿਲਾ ਕਾਹਲੇ ਵੱਡੇ ਹੋ ਗਏ। ਹੁਣ ਜਾਣ ਨੂੰ ਵੀ ਕਹਿੰਦੀ ਮੈਂ ਹੁਣੇ ਹੀ ਜਾਣਾ ਹੈ।
ਹੁਣ ਜਾਣ ਵੇਲੇ ਵੀ ਕਹਿੰਦੀ ਹੁਣੇ ਹੀ ਜਾਣਾ।
ਹੂੰ।
ਦੋ ਚਾਰ ਦਿਨ ਰੁਕਣਾ, ਇਹਨਾਂ ਨੇ ਵੀ ਆਪਣਾ ਕੰਮ ਨਿਬੇੜਨਾ। ਨਾਲੇ ਹੁਣ ਟਾਈਮ ਦੇ ਕਿੰਨਾ ਹੋਇਆ ਪਹਿਲਾਂ ਤਾਂ ਸਾਢੇ ਪੰਜ ਹੋਣ ਲੱਗੇ, ਉਹ ਜਾਣਾ ਕਿਹੜੇ ਵੇਲੇ ਉੱਥੇ ਨੂੰ?
ਟਾਈਮ ਦਾ ਅਮਰਜੀਤ ਜ਼ਿਆਦਾ ਹੋਇਆ, ਸਵੇਰ ਨੂੰ ਚੱਲੋ ਫਿਰ ਅੱਠ ਕੁ ਵਜੇ ਨਾਲ।
ਸਵੇਰ ਨੂੰ ਚੱਲ ਚੱਲਦੇ ਫਿਰ ਅੱਠ ਵਾਲੀ ਬੱਸੇ ਸਾਜਰੇ।
ਫਿਰ ਆਹੋ, ਪਿੰਡਾਂ ਵਾਲੀਆਂ ਬੱਸਾਂ ਜਿਹੜੀਆਂ ਅੱਠ ਵਜੇ ਜਾਂਦੀਆਂ ਨਾ।
ਆਹੋ ਹਾਂ, ਚਲੋ ਠੀਕ ਆ।
ਚਲੋ ਠੀਕ ਆ ਫਿਰ, ਕੱਲ ਸਵੇਰ ਨੂੰ। ਆਹੋ, ਅੱਠ, ਮੈਂ ਵੀ ਫਿਰ ਆਪਣਾ ਕੰਮ ਕੁੰਮ ਨਿਬੇੜ ਲਊਂਗੀ।
ਹਾਂ, ਚਲੋ ਕੋਈ ਨੀ, ਕਰ ਲਓ ਕਰ ਲਓ।
ਆਹੋ, ਠੀਕ ਆ।
ਅਮਰਜੀਤ,
ਹੂੰ।
ਗੱਲ ਸੁਣ ਮੇਰੀ, ਜੇ ਉਹ ਨਾ ਉਹਨੇ ਕੁੰਡਾ ਖੋਲਿਆ ਆਪਾਂ ਨੂੰ ਦੇਖ ਕੇ ਫੇਰ?
ਕੋਈ ਨੀ, ਹੁਣ ਜਾ ਕੇ ਦੇਖਦੇ ਆ ਪਹਿਲਾਂ, ਖੋਲੂਗੇ ਖੋਲੂਗੇ ਕਾਤੇ ਨਾ।
ਉਦਣ ਤੂੰ ਅੱਤ ਚੱਕੀ ਰੱਖੀ ਆ, ਹੁਣ ਦਿਲ ਨਹੀਂ ਮੰਨਦਾ ਮੇਰਾ। ਭਾਬੀ ਨਹੀਂ ਹਟੀ, ਭਾਬੀ ਕਹਿੰਦੀ ਚਲੇ ਚੱਲ ਚਲੇ ਚੱਲ, ਹੁਣ ਜਾਣਾ ਪੈਣਾ। ਸਿਆਣਾ ਬੰਦਾ, ਗੱਲ ਤਾਂ ਮੰਨਣੀ ਪੈਣੀ ਹੈ ਉਹਦੀ।
ਨਹੀਂ, ਮੈਨੂੰ ਵੀ ਹੁਣ ਆਪਣੀ ਜਦੋਂ ਮੈਨੂੰ ਠੋਕਰ ਲੱਗੀ, ਮੈਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੋਇਆ, ਹੁਣ ਮੈਂ ਤਾਂ ਹੀ ਤੁਹਾਨੂੰ ਕਹਿੰਦੀ ਆ ਵੀ ਚਲੋ ਗਲਤੀ ਮੰਨ ਲੈਣੀ, ਮੈਂ ਆਪੇ ਉਹਨਾਂ ਦੀਆਂ ਮਿੰਨਤਾਂ ਕਰ ਲੂੰਗੀ, ਪੈਰੀ ਹੱਥ ਲਾ ਲੂੰਗੀ।
ਚੱਲ ਕੋਈ ਨਹੀਂ, ਦੇਖਦੇ ਆ। ਚੱਲ ਹੁਣ ਰੋਟੀ ਉੱਠ ਕੇ ਬਣਾ।
ਕੋਈ ਨੀ, ਮੈਂ ਬਣਾ ਲੈਂਦੀ ਆ, ਮੈਂ ਬਣਾਉਣ।
ਆਹੋ, ਉੱਠ ਖੜ। ਜੋ ਤਾਂ ਕਰਨਾ ਸੀ ਕਰ ਲਿਆ, ਜਦ ਹੁਣ ਤੇਰੇ ਨਾਲ ਹੋਈ ਤਾਂ ਹੁਣ ਤੈਨੂੰ ਪਤਾ ਲੱਗਿਆ। ਬਣਾ ਰੋਟੀ।
ਭਰਾ ਨੂੰ ਬਸ ਤੁਸੀਂ ਕਿਹੜਾ ਡਾਂਗੋ ਡਾਂਗੀ ਹੋ ਕੇ ਗਏ ਹੋ ਸੀਗੇ ਮਾਰ ਬਾਜ।
ਉਹ ਭਾਬੀ, ਭਰਾ ਨੂੰ ਤਾਂ ਹੁਣ ਹਾਕ ਮਾਰ ਲਈਏ, ਪਰ ਸ਼ਰਮ ਹੀ ਇੰਨੀ ਆਉਂਦੀ, ਹੁਣ ਕਿਹੜੇ ਮੂੰਹ ਨਾਲ ਮਾਰੀਏ ਹਾਕ?
ਚੱਲ ਪਰੇ ਹਟ, ਮੈਂ ਦੇਖਦੀ ਆ। ਹਾਂ, ਕਿਤੇ ਖਾਣ ਲੱਗੇ ਆ ਆਪਣੀ।
ਆਹੋ।
ਆਟੋ ਤੁਸੀਂ ਪਰੇ, ਗੇਟ ਖੁੱਲਾ ਹੀ ਆ, ਮੈਂ ਦੇਖਦੀ ਆ। ਮੈਂ ਜਾਂਦੀ ਆ ਭਰਾ ਕੋਲ ਨੂੰ। ਤੁਹਾਡਾ ਭਰਾ ਤਾਂ ਮੇਰਾ ਵੀ ਭਰਾ ਹੀ ਆ। ਹੂੰ। ਕਿੱਦਾਂ?
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਪਛਾਣਿਆ ਨਹੀਂ ਭੈਣ ਜੀ।
ਕੋਈ ਨੀ, ਦੱਸਦੀ ਆ ਤੈਨੂੰ ਮੈਂ। ਤੁਹਾਡਾ ਦੇਰ ਹੁੰਦਾ ਸੀ ਨਾ ਇੱਕ ਬਿੱਟੂ,
ਹਾਂਜੀ।
ਉਹ ਸਾਡੇ ਪਿੰਡ ਰਹਿੰਦੇ ਆ ਮਾਊਆਣੇ।
ਅੱਛਾ।
ਉਹ ਲੁਧਿਆਣੇ ਵਾਲਾ ਪਿੰਡ ਆ ਉਹ।
ਹੂੰ ਹੂੰ।
ਜਾਣਦੀ ਆ ਉਹਨਾਂ ਨੂੰ ਤੂੰ? ਬਿੱਟੂ ਜਿਹੜਾ ਤੁਹਾਡੇ,
ਨਹੀਂ ਭਲਾ ਉਹਨਾਂ ਨੇ ਤੁਹਾਨੂੰ ਭੇਜਿਆ?
ਉਹ ਵੀ ਨਾਲ ਆਇਓ ਆ, ਉਹ ਬਾਹਰ ਆ ਉਹ।
ਨਹੀਂ, ਮੈਨੂੰ ਤਾਂ ਤੇਰਾਂ ਚੌਦਾਂ ਸਾਲ ਹੋ ਗਏ ਉਹਨਾਂ ਨੂੰ ਮਿਲ ਵਰਤੋਂ ਛੱਡਿਆਂ ਨੂੰ, ਹੁਣ ਕਿੱਥੋਂ ਉਹਨਾਂ ਨੂੰ ਚੇਤੇ ਆ ਗਿਆ?
ਹੂੰ। ਉਹ ਆਇਓ ਆ ਮੇਰੇ ਨਾਲ।
ਉਹਨਾਂ ਕਿ ਆਏ ਹੋਏ ਤਾਂ ਮੁੜ ਜਾਣ, ਜਦੋਂ ਉਹਨਾਂ ਦਾ ਭਰਾ ਹੋਊਗਾ ਤਦ ਹੀ ਆਣ।
ਨਹੀਂ, ਤੂੰ ਗੱਲ ਕਰ, ਮਾਰ ਉਹਨਾਂ ਨੂੰ ਆਵਾਜ਼।
ਨਾ ਨਾ, ਮੈਂ ਨੀ ਭੈਣ ਜੀ ਆਵਾਜ਼ ਮਾਰਨੀ ਹੈਗੀ। ਆਉਣਾ ਤੁਸੀਂ, ਕੋਈ ਕੋਈ ਗੱਲ ਨਹੀਂ, ਉਹਨਾਂ ਦਾ ਭਰਾ ਆ ਜਾਊਗਾ, ਉਹ ਉਹ ਆਵੇ ਜੀ ਸੱਦ ਕੇ ਆਣ ਫਿਰ।
ਚਲ ਕੋਈ ਨੀ, ਮੇਰੇ ਕਹਿਣ ਤੇ ਮੇਰੇ ਕਹਿਣ ਤੇ ਆਵਾਜ਼ ਮਾਰ ਲਾ।
ਸੌ ਵਾਰੀ ਬੁਲਾ, ਮੈਂ ਉਹਨਾਂ ਨੂੰ ਫੋਨ ਕਰਕੇ ਬੁਲਾ ਲੈਣੀ ਆ।
ਲਾ ਤਾ ਫੋਨ ਉਹਨੂੰ, ਕਰਤਾ ਫੋਨ।
ਹੈਲੋ।
ਹੈਲੋ,
ਹੈਲੋ, ਹਾਂਜੀ, ਘਰ ਨੂੰ ਆਇਓ,
ਕੀ ਗੱਲ ਹੋ ਗਈ?
ਆਇਓ ਜਰਾ ਮਾੜਾ ਜਿਹਾ ਘਰ ਨੂੰ।
ਚੱਲ ਆਉਣਾ ਮੈਂ ਪੰਜ ਮਿੰਟ ਆ ਗਿਆ।
ਹੂੰ, ਕੋਈ ਨੀ, ਉਹ ਇੱਥੇ ਹੀ ਆ, ਨੇੜੇ ਹੀ ਆ, ਦੁਕਾਨ ਪਾਈ ਉੱਥੇ ਬੈਠੇ ਆ, ਆਉਂਦੇ ਆ ਫਿਰ ਭਾਵੇਂ ਜਿੱਦਾਂ ਮਰਜ਼ੀ ਆਣ।
ਅੱਛਾ। ਹੂੰ।
ਮੈਂ ਹੁਣ ਉਹਨਾਂ ਨੂੰ ਅੰਦਰ ਵਾੜ ਕੇ ਤੇਰਾਂ ਚੌਦਾਂ ਸਾਲਾਂ ਬਾਅਦ ਛਿੱਤਰ ਥੋੜੀ ਖਾਣੇ ਆ।
ਉਹ ਇਹ ਤਾਂ ਹੈਗਾ ਵੀ ਡਰ ਤਾਂ ਵੀ ਲੱਗਦਾ ਨਾ।
ਉਹ ਭਰਾ ਆਵੇ ਉਹਨਾਂ ਦਾ, ਜਿੱਦਾਂ ਮਰਜ਼ੀ ਕਰੇ ਉਹ।
ਹੂੰ। ਮੈਂ ਕਿਹਾ ਮਾਰ ਲਾ ਆਵਾਜ਼, ਧੁੱਪੇ ਖੜੇ ਆ ਉਹ।
ਨਾ ਨਾ ਭੈਣ ਜੀ, ਹੋਰ ਉਹਨਾਂ ਨੂੰ ਧੁੱਪੇ ਅੰਦਰ ਵਾੜ ਕੇ ਮੈਨੂੰ ਅਗਲੇ ਨੇ ਧੁ- ਧੁੱਪੇ ਕੱਢ ਦੇਣਾ।
ਹੂੰ। ਨਹੀਂ ਕੁਛ ਕਹਿੰਦਾ, ਮਾਰ ਲਾ ਆਵਾਜ਼ ਉਹ।
ਨਹੀਂ ਕੋਈ ਨੀ, ਇਹ ਕਿਹੜਾ ਸਾਡੇ ਨਾਲ ਚੰਗੀ ਕਰਕੇ ਗਏ ਆ। ਆ ਜਾਣਾ, ਇੱਥੋਂ ਹੀ ਆਣਾ ਵਾ ਉਹਨਾਂ ਨੇ, ਆ ਜਾਣਾ ਫਿਰ ਆਪੇ ਹੀ ਗੱਲ ਕਰਨਗੇ।
ਚੱਲ ਕੋਈ ਨੀ, ਤੂੰ ਮੇਰੇ ਕਹਿਣ ਤੇ ਬਾਜਾਂ ਵੱਲ, ਹੁਣ ਮੈਨੂੰ ਕਿਹੜਾ ਤੁਹਾਡੀ ਗੱਲ, ਉਨ- ਉਹਨਾਂ ਦੇ ਕਹਿਣ ਤੇ ਚੱਲ ਮੈਂ ਆ ਗਈ। ਮੈਂ ਕਿਹਾ ਮੈਂ ਤੁਹਾਡੇ ਨਾਲ ਚੱਲਦੀ ਆ।
ਹੂੰ ਹੂੰ, ਇਹ ਤਾਂ ਹੈ। ਚਲੋ ਕੋਈ ਗੱਲ ਨਹੀਂ, ਆਉਂਦੇ ਆ ਜਾਣਾ ਉਹਨਾਂ ਨੇ।
ਹੂੰ। ਹਾਂ।
ਮੇਰਾ ਭਾਬੀ ਵੀ ਨਹੀਂ ਆਈ ਬਾਹਰੋਂ, ਅੰਦਰ ਗਈ ਹੈ ਜਾਂਦੀ ਨਾ।
ਹਾਂ, ਪਤਾ ਨਹੀਂ ਹੁਣ ਕੀ ਗੱਲਾਂ ਹੋਈਆਂ।
ਚੱਲ ਕੋਈ ਨਹੀਂ, ਦੇਖ ਲੈਂਦੇ ਆ ਕੀ ਕਹਿੰਦੇ ਆ। ਠੀਕ ਗੱਲ ਭਾਜੀ।
ਸਤਿ ਸ਼੍ਰੀ ਅਕਾਲ।
ਇੱਧਰ ਕਿੱਦਾਂ?
ਭਾਈ ਤੁਹਾਡੇ ਕੋਲ ਨੂੰ ਆਏ ਸੀ।
ਸਾਡੇ ਕੋਲ ਕੀ ਲੈਣਾ ਸੀ?
ਤੁਹਾਨੂੰ ਤੁਹਾਡੇ ਨਾਲ ਭਾਜੀ ਗੱਲ ਕਰਨ ਆਏ ਅਸੀਂ।
ਉਹ ਬਾਬਾ ਦੇਖ, ਆਪਣੇ ਘਰ ਨੂੰ ਜਾਓ ਆਰਾਮ ਨਾਲ। ਚੌਦਾਂ ਸਾਲ ਹੋ ਗਏ, ਤੁਸੀਂ ਸਾਡੀ ਬਾਤ ਨਹੀਂ ਪੁੱਛੀ, ਹੁਣ ਕੀ ਕਰਨਾ ਇੱਥੇ?
ਹਾਂਜੀ ਭਾ ਭਾਜੀ ਅਸੀਂ ਉਹੀ ਗਲਤੀ ਦੀ ਮਾਫ਼ੀ ਮੰਗਣ ਆਏ।
ਉਹ ਭਾਵਾ ਉਹ ਜਿਹੜਾ ਦ- ਦੋ ਮਰਲੇ ਆ ਉੱਥੇ ਬਹਿ ਲਓ, ਜਿਹੜਾ ਹੈਗਾ ਨਾ ਮ- ਦੋ ਮਰਲੇ ਤੁਹਾਡੇ ਹਿੱਸੇ ਦਾ, ਉੱਥੇ ਬਹਿ ਲਓ।
ਨਹੀਂ ਭਾਜੀ, ਅਸੀਂ ਹੁਣ ਸ਼ਰਮਿੰਦਾ ਹੈ, ਸਾਨੂੰ ਆਪਣੀ ਗਲਤੀ ਦਾ ਮੈਨੂੰ ਅਹਿਸਾਸ
ਉਹ ਨਹੀਂ, ਤੁਸੀਂ ਕਾਹਦੇ ਸ਼ਰਮਿੰਦੇ ਅਸੀਂ ਆ।
ਚੱਲ ਕੋਈ ਨੀ ਭਾਈ, ਬਸ ਕਰ।
ਸਤਿ ਸ਼੍ਰੀ ਅਕਾਲ। ਹਾਂਜੀ, ਤੁਸੀਂ
ਤੇ ਕੋਈ ਨੀ, ਮੈਂ ਤੁਹਾਨੂੰ ਦੱਸਦੀ ਆ, ਚਲੋ ਅਜੇ ਬਹਿ ਕੇ ਗੱਲ ਕਰ ਲੈਂਦੇ ਆ।
ਤੁਹਾਡੇ ਨਾਲ ਆਏ ਆ?
ਹਾਂਜੀ ਭਾਜੀ।
ਮੈਂ ਮੈਂ ਨਾ ਨਾਲ ਆਈ ਹਾਂ।
ਹਾਂਜੀ, ਸਾਡੇ ਉੱਥੇ ਕੋਲ।
ਚਲੋ ਬਹਿ ਕੇ ਭਾਜੀ, ਬਹਿ ਕੇ ਗੱਲ ਕਰ ਲੈਂਦੇ ਆ।
ਦੇਖੋ ਭੈਣ ਜੀ, ਮੈਂ ਤਾਂ ਤੁਹਾਨੂੰ ਜਾਣਦਾ ਨਹੀਂ ਭੈਣ ਜੀ, ਇਹਦਾ ਇਹ ਬੰਦੇ ਨਹੀਂ, ਇਹ ਅੰਦਰ ਵੜਨ ਦੇ ਯੋਗ ਨਹੀਂ।
ਚਲੋ ਕੋਈ ਨੀ, ਸੜਕ ਤੇ ਕਾਹਨੂੰ ਗੱਲ ਕਰਨੀ, ਬਹਿ ਕੇ ਗੱਲ। ਗਲਤੀਆਂ ਮਲਤੀਆਂ ਬੰਦਿਆਂ ਕੋਲੇ ਹੁੰਦੀਆਂ ਆ।
ਕੋਈ ਨੀ, ਗਲਤੀਆਂ ਗਲਤੀਆਂ ਬੰਦਿਆਂ ਕੋਲ ਅਜੇ ਬਹਿ ਕੇ ਭਾਜੀ ਗੱਲ ਕਰ ਲੈਂਦੇ ਆ। ਚਲ ਆ ਜਾਓ।
ਮੇਰੀ ਗੱਲ ਸੁਣ, ਮੈਂ ਤੁਹਾਨੂੰ ਅੰਦਰ ਤਾਂ ਨਹੀਂ ਸੀ ਦੇਣਾ ਵੜਨ। ਭੈਣ ਜੀ ਉਹਨਾਂ ਨੂੰ ਵਿਚਾਰਿਆਂ ਨੂੰ ਮੈਂ ਜਾਣਦਾ ਨਹੀਂ, ਪਤਾ ਨਹੀਂ ਕਿੱਦਾਂ ਆਏ ਕਿੱਦਾਂ ਨਹੀਂ। ਤੁਹਾਡੇ ਕਰਕੇ ਭੈਣ ਜੀ ਮੈਂ ਅੰਦਰ ਲੈ ਜਾਣਾ, ਨਹੀਂ ਤਾਂ ਮੈਂ ਤਾਂ ਇਹ ਅੰਦਰ ਨਹੀਂ ਸੀ ਵੜਨ ਦੇਣੇ।
ਚਲ ਕੋਈ ਨੀ, ਆ ਜਾਓ ਅੰਦਰ ਬਹਿ ਕੇ ਗੱਲ ਕਰਦੇ।
ਦੇਖ ਲਾ। ਬਸ।
ਹਮ। ਹਮ।
ਸਤਿ ਸ਼੍ਰੀ ਅਕਾਲ ਦੀਦੀ, ਕਿੱਦਾਂ ਹਾਲ?
ਪਰੇ ਹੋ ਪਰੇ, ਕਾਹਦੀ ਦੀਦੀ? ਸਤਿ ਸ੍ਰੀ ਅਕਾਲ ਕਾਹਦੀ ਸਤਿ ਸ੍ਰੀ ਅਕਾਲ?
ਚਲ ਕੋਈ ਨੀ ਭੈਣ ਜੀ, ਭਾਜੀ ਨੇ ਅੰਦਰ ਬਾੜ ਲਈ, ਹੁਣ ਤੁਸੀਂ ਵੀ ਚਲੋ ਕੋਈ ਨੀ ਗੱਲ ਲਾਓ ਉਹਨੂੰ, ਬਹਿ ਕੇ ਗੱਲ ਕਰ ਲੈਂਦੇ ਆ ਸਾਰੀ।
ਕੋਈ ਗੱਲ ਨਹੀਂ।
ਹਾਂ ਕੋਈ ਨੀ, ਭਾਜੀ ਨੇ ਅੰਦਰ ਬਾੜ ਲਿਆ ਉਹਨੂੰ, ਬਹਿ ਕੇ ਗੱਲ ਕਰ ਲਓ ਹੁਣ।
ਹਾਂਜੀ ਹਾਂ, ਕੋਈ ਗੱਲ ਨਹੀਂ।
ਹਾਂਜੀ, ਬੰਦਿਆਂ ਨਾਲ ਹੀ ਗੁੱਸੇ ਗਿੱਲੇ ਹੁੰਦੇ ਆ। ਹੂੰ ਚਲੋ
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ। ਆ ਗਿਆ ਤੇ ਚੇਤਾ ਤੈਨੂੰ?
ਚਲੋ ਹੁਣ ਗਲਤੀ ਹੋ ਗਈ ਸਾਡੇ ਤੋਂ।
ਗਲਤੀ ਹੋ ਗਈ ਦੀਦੀ, ਅਸੀਂ ਮਾਫੀ ਮੰਗਣ ਆਏ ਆ।
ਇੰਨੇ ਸਾਲ ਹੋ ਗਏ ਹੁਣ।
ਚਲ ਕੋਈ ਨੀ, ਗਲਤੀਆਂ ਮਾਫੀਆਂ
ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਦੀਦੀ ਹੁਣ।
ਤੇ ਉਹ ਦੇਖੋ ਕੀ ਕਰਦੇ ਇਹ।
ਹੂੰ, ਹੂੰ। ਹਾਂ ਭਾਜੀ,
ਆ ਬਈ, ਅੱਜ ਕਿੱਦਾਂ ਆਏ ਹੋਏ?
ਕਰੋ ਗੱਲ ਹੁਣ।
ਮੈਂ ਤਾਂ ਅੱਗੇ ਕਹਿ ਰਹੀ ਆ ਤੇਰਾਂ ਚੌਦਾਂ ਸਾਲਾਂ ਬਾਅਦ ਹੁਣ ਚੇਤਾ ਆਇਆ।
ਨਹੀਂ, ਚੌਦਾਂ ਸਾਲ ਹੋ ਗਏ ਤੁਹਾਨੂੰ ਗਿਆ ਨੂੰ ਚਤਰੋ, ਹੁਣ ਕਿੱਦਾਂ ਅੱਜ ਕਿੱਥੋਂ ਚੇਤਾ ਆ ਗਿਆ?
ਭਾਜੀ ਉਹੀ ਮੈਂ ਗਲਤੀ ਦੀ ਮਾਫੀ ਮੰਗਣ ਆਈ ਆ, ਮੈਨੂੰ ਗਲਤੀ ਦਾ ਅਹਿਸਾਸ ਹੋ ਗਿਆ।
ਨਹੀਂ, ਹੁਣ ਮਾਵੀ ਦੀ ਕਿਹੜੀ ਗੱਲ ਹੈ?
ਕੋਈ ਨੀ ਭਾਜੀ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ ਤੁਸੀਂ।
ਉਹ ਤਾਂ ਬਗਾਨੀ ਸੀ, ਉਦੋਂ ਦਾ ਉਹਦੇ ਮਗਰ ਲੱਗ ਕੇ ਚਲ ਗਿਆ। ਹੁਣ ਕੀ ਲੈਣਾ ਸੀ ਹੁਣ ਸਾਤੋਂ?
ਭਾਜੀ ਹੁਣ ਵੀ ਉਹੀ ਲੈ ਕੇ ਆਈ ਆ।
ਮੈਂ ਹੀ ਲੈ ਕੇ ਆਈ ਭਾਜੀ ਹੁਣ ਇਹਨਾਂ ਨੂੰ।
ਇਹ ਉਹਨੂੰ ਕਿੱਥੋਂ ਚੇਤਾ ਆ ਗਿਆ ਹੁਣ?
ਪੁੱਛੋ ਮੂੰਹ ਤੇ ਬੈਠੀ ਹੈ ਭਾਜੀ, ਮੈਂ ਕੀ ਕਿਹਾ ਕਰਾਂ।
ਇਹ ਤੁਸੀਂ ਉਦੋਂ ਚੰਗੀ ਕਰਕੇ ਗਏ ਸੀ, ਬਿਨਾਂ ਵਜ੍ਹਾ ਤੋਂ ਤੁਸੀਂ ਕੜੀ ਤੂੰ ਕਲੇਸ਼ ਕੀਤਾ ਉਸ ਵੇਲੇ, ਇਹਨੂੰ ਵੀ ਨਾਲ ਲੱਗੇ ਜੇ ਨਹੀਂ ਇਹਨਾਂ 'ਚ ਰਹਿਣਾ, ਇਹਨਾਂ 'ਚ ਰਹਿਣਾ, ਮੈਂ ਕੋ ਖਾ ਕੇ ਮਰ ਜਾਣਾ।
ਨਹੀਂ ਭਾਜੀ, ਹਾਂਜੀ।
ਹੁਣ ਭਰਾਵਾ ਘਰ ਜਾ ਕੇ ਫੇਰ ਕੁਝ ਖਾ ਲਊ, ਆਵੇ ਸਾਨੂੰ ਨਾ ਬਣਾ ਦੇ।
ਨਹੀਂ ਭਾਜੀ, ਹੁਣ
ਨਹੀਂ ਭਾਜੀ, ਹੁਣ ਨੀ ਮੈਂ ਕੁਛ ਵੀ ਕਰਦੀ ਹੁਣ ਮੈਨੂੰ।
ਮੈਂ ਤਾਂ ਅੱਗੇ ਕਹਿ ਰਹੀ ਵੀ ਤੇਰਾਂ ਚੌਦਾਂ ਸਾਲ ਹੁਣ ਗਲਤੀ ਦਾ ਅਹਿਸਾਸ ਹੋਇਆ ਇੰਨੇ ਸਾਲ ਬਾਅਦ।
ਅਸੀਂ ਤਾਂ ਭਾਜੀ ਗਲਤੀ ਤੁਹਾਡੇ ਤੋਂ ਮਾਫੀ ਮੰਗਣ ਆਏ ਆ।
ਭੈਣ ਜੀ, ਉਹਦਾ ਮੈਂ ਚਲੋ ਇਹਨਾਂ ਨੂੰ ਤਾਂ ਜਾਣਦਾ ਨਹੀਂ, ਤੁਸੀਂ ਕਿੱਦਾਂ ਇਹਨਾਂ ਦੇ ਨਾਲ ਆਏ?
ਹਮ।
ਤੁਹਾਨੂੰ ਲੈ
ਇਹ ਇਹ ਗੁਆਂਢੀ ਆ ਸਾਡੇ, ਉੱਥੇ ਕੋਲ ਰਹਿੰਦੇ ਜਿੱਥੇ ਅਸੀਂ ਰਹਿੰਦੇ ਪਿੰਡ।
ਮੈਂ ਇਹਨਾਂ ਨੂੰ ਲੈ ਕੇ ਆਈ ਹਾਂ,
ਅੱਛਾ, ਫੇਰ ਦੱਸਣੀਆਂ ਨਹੀਂ ਇਹਨਾਂ ਨੂੰ ਆਪਣੀਆਂ ਕਰਤੂਤਾਂ ਸਾਰੀਆਂ ਤੇ ਕੀ ਕਰਕੇ
ਹਾਂਜੀ। ਹਾਂਜੀ, ਦੱਸੀਆਂ
ਦਸੀਆਂ ਕਰਕੇ ਤਾਂ ਇਹਨਾਂ ਨੂੰ
ਗਏ ਆ?
ਸੀਗੀਆਂ।
ਮੈਂ ਲੈ ਕੇ ਆਈ ਹਾਂ।
ਉਹ ਭੈਣ ਜੀ, ਇਹਨੀ ਤਾਂ ਉਹ ਜਲੂਸ ਇੱਥੇ ਕੱਢਿਆ, ਜਿਹੜਾ ਮਰਲਾ ਡੇਢ ਮਰਲਾ ਇੱਥੇ ਆ ਵੀ ਗੁਆਂਢੀਆਂ ਨੂੰ ਵੇਚ ਗਏ।
ਅੱਛਾ, ਗੁਆਂਢੀਆਂ ਲੈ ਲਿਆ, ਉਹ ਤੁਹਾਨੂੰ ਨਹੀਂ ਦਿੱਤਾ।
ਜੁਦੇ ਹੁੰਦੇ ਆ, ਜਦੋਂ ਭਰਾ ਭਰਾ ਜੁਦੇ ਹੁੰਦੇ ਆ, ਅਸੀਂ ਤੇਰਾ ਕਿ ਬੰਦੇ ਇੱਥੇ ਰਹਿ ਲਓ।
ਦਿੰਦੇ ਹੁੰਦੇ।
ਮੈਂ ਕਿਹਾ ਵੀ ਮੈਂ ਕਿਹਾ ਵੀ ਆਪਾਂ ਜਗ੍ਹਾ ਨਹੀਂ ਵੇਚਣੀ ਹੈਗੀ, ਵੀ ਉੱਦਾਂ ਪਾਸੇ ਹੋ ਜਾਂਦੇ ਆ, ਕਲੇਸ਼ ਤਾਂ ਹੁੰਦਾ ਆ, ਪਰ ਨਹੀਂ ਮੰਨੀ, ਕਹਿੰਦੀ ਨਹੀਂ ਅਸੀਂ ਜਗ੍ਹਾ ਵੀ ਇਹਨਾਂ ਨੂੰ ਨਹੀਂ ਦੇਣੀ।
ਹੂੰ ਆਹ
ਚੌਦਾਂ ਪੰਦਰਾਂ ਸਾਲ ਇਹ ਪਿੰਡ 'ਚ ਵੀ ਨਹੀਂ ਆ ਕੇ ਕਦੀ ਬੜੇ।
ਭਾਜੀ ਮੈਂ ਤਾਂ ਨਹੀਂ ਕਿਹਾ ਜਗ੍ਹਾ ਵੇਚਣ ਬਾਰੇ।
ਵੀ ਸਾਡੇ ਅਸੀਂ ਤਾਂ ਤੈਨੂੰ ਹਿੱਸਾ ਦਿੱਤਾ, ਵਿਆਹੀ ਤਾਂ ਤੇਰੇ ਨਾਲ ਹੀ ਸੀ।
ਭਾਜੀ ਨਹੀਂ, ਉਦੋਂ ਅਕਲ ਤੇ ਪਰਦਾ ਪੈ ਗਿਆ, ਕੀ ਕਰ ਸਕਦੇ ਸੀ।
ਜਦੋਂ ਮਰਨੇ ਦੇ ਡਰਾਵੇ ਦਿੰਦੀ ਸੀ ਫਿਰ ਬੰਦਾ ਕੀ ਕਰਦਾ?
ਤੇ ਜਿਹੜਾ ਕਹਿੰਦੀ ਮੈਂ ਦੁਆ ਕਰਾਣੀ, ਮੈਂ ਵੀ ਕੀ ਕਰਦਾ।
ਜਦੋਂ
ਸਿਆਣੇ ਕਹਿੰਦੇ ਕੋਲਿਆਂ ਦਾ ਰੰਗ ਉਨਾ ਚਿਰ ਲਾਲ ਰਹਿੰਦਾ ਜਿੰਨਾ ਚਿਰ ਅੱਗ ਦੇ ਨਾਲ ਆ।
ਹਾਂਜੀ,
ਜਦੋਂ ਅੱਗ ਦੇ ਨਾਲੋਂ ਕੋਲੇ ਨੂੰ ਜੁਦਾ ਕਰਦਾ, ਸਵਾਹ ਬਣ ਜਾਂਦੀ ਆ। ਬੰਦਾ ਭੈਣਾਂ ਭਰਾਵਾਂ ਦੇ ਨਾਲੇ ਵਧੀਆ ਲੱਗਦਾ।
ਆਪਣੇ ਤਾਂ ਬਿੱਟੂ ਆਪਣੇ ਹੀ ਹੁੰਦੇ ਆ।
ਚੌਦਾਂ ਸਾਲ ਹੋ ਗਏ, ਹੁਣ ਨਿਆਣੇ ਸਾਡੇ ਵੀ ਵਿਆਹਣ ਵਾਲੇ ਹੋ ਗਏ, ਨਿਆਣੇ ਤੁਹਾਡੇ ਵੀ ਤਕੜੇ ਹੋ ਗਏ। ਕੀ ਦੱਸੋਗੇ ਨਿਆਣਿਆਂ ਨੂੰ ਤੁਸੀਂ
ਏਦਾਂ ਦਾ ਨਿਆਣਿਆਂ ਤੇ ਅਸਰ ਪੈਣਾ ਆ।
ਵੀ ਮੈਂ ਮੈਂ ਤਾਇਆ ਲੱਗਦਾ ਤੇਰੇ ਨਿਆਣਿਆਂ ਦਾ, ਤੂੰ ਚਾਚਾ ਲੱਗਦਾ ਮੇਰੇ ਨਿਆਣਿਆਂ ਦਾ, ਕੀ ਦੱਸੋਗੇ ਨਿਆਣਿਆਂ ਨੂੰ? ਉਹ ਹੈ ਗੱਲ
ਰਿਸ਼ਤਾ ਤਾਂ ਭਾਜੀ ਦੱਸਾਂਗੇ, ਪਰ ਹੁਣ ਸ਼ਰਮਿੰਦੇ ਆ, ਕੀ ਕਹਿ ਸਕਦਾ।
ਨਹੀਂ। ਹੁਣ ਹੋਇਆ ਕੀ ਆ, ਵਜ੍ਹਾ ਪਤਾ ਵੀ ਲੱਗੇ। ਤੇ
ਆ ਫਿਰ ਕੀ,
ਆ ਵੀ ਤੋੜਨ ਲੱਗੇ ਨਹੀਂ ਸੋਚਿਆ ਹੈਗਾ।
ਹੁਣ ਇੱਥੇ- ਹੁਣ ਤੁਹਾਨੂੰ ਚੌਦਾਂ ਸਾਲਾਂ ਬਾਅਦ ਤੁਹਾਨੂੰ ਚੇਤਾ ਆ ਗਿਆ ਘਰ ਦਾ, ਪਿੰਡ ਦਾ ਚੇਤਾ ਆ ਗਿਆ, ਪਤਾ ਤਾਂ ਲੱਗੇ ਕਾਰਨ ਕੀ ਆ।
ਭਾਜੀ ਅਸਲ ਜਾਣੇ ਗੱਲ ਤਾਂ ਆ ਬਈ ਜਦੋਂ ਆਪਣੇ ਘਰ ਅੱਗ ਲੱਗ ਘਰ ਆਪਣੇ ਅੱਗ ਲੱਗਦੀ ਨਾ, ਫੇਰ ਹੀ ਪਤਾ ਲੱਗਦਾ।
ਕੋਈ ਨਾ ਕੋਈ ਕਾਰਨ ਤਾਂ।
ਅਕਲ ਤਾਂ ਫੇਰ ਹੀ ਬੰਦੇ ਨੂੰ ਆਉਂਦੀ ਹੈ।
ਇਹ ਗਈ ਸੀ ਆਪਣੇ ਪੇਕੀ,
ਅੱਛਾ,
ਜਦ ਭਰਜਾਈ ਇਹਦੀ ਗਾਂ ਇਹਦੇ ਭਰਾ ਨੂੰ ਲੈ ਕੇ ਮਾਪਿਆਂ ਨੂੰ ਛੱਡ ਕੇ ਆਪਣੇ ਪੇਕੀ ਚਲ ਗਈ।
ਜਾਣੀ ਹੁਣ ਹੁਣ ਭਰਜਾਈ ਲੈ ਗਈ ਭਰਾ ਨੂੰ ਨਾਲ। ਹੁਣ ਲੱਗਿਆ ਹੋਣਾ ਪਤਾ ਜਦੋਂ ਮਾਂ ਪਿਓ ਰੋਲਦੇ ਹੋਣੇ ਆ,
ਮਾਂ ਹੁਣ ਮਾਂ ਮਾਂ ਪਿਓ ਦਾ ਦੁੱਖ ਲੱਗਿਆ ਹੁਣ ਫਿਰ।
ਮਾਂ ਪਿਓ ਦਾ ਦੁੱਖ ਲੱਗਿਆ।
ਹਾਂਜੀ ਭਾਜੀ।
ਇਹ ਵੀ ਤਾਂ ਭਰਾ ਹੀ ਸੀਗੇ।
ਉਦੋਂ ਕੁਛ ਸੋਚਿਆ ਨੀ, ਜਦੋਂ ਆਪਣੇ ਘਰ ਤੇ
ਜੁਦੇ ਹੁੰਦੀ ਦੁਨੀਆ ਜੁਦੀ ਹੁੰਦੀ ਆ, ਇੱਕ ਦੂਜੇ ਦੇ ਨਾਲੋਂ ਬੰਦਾ ਅਲੱਗ ਹੁੰਦਾ।
ਉਹੀ ਇਹ ਵੀ ਹਾਂ। ਭੈਣ ਜੀ, ਅਸੀਂ ਬਥੇਰੀਆਂ ਮਿੰਨਤਾਂ ਕੀਤੀਆਂ ਇਹਨਾਂ ਦੀਆਂ, ਬਹੁਤ ਮਿੰਨਤਾਂ ਕੀਤੀਆਂ ਵੀ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹੈਗਾ।
ਬਥੇਰਾ ਕੁਝ ਇਹਨਾਂ ਨੂੰ ਕਿਹਾ। ਅੱਜ ਸਾਡੀ ਦੁਕਾਨ ਇੰਨੀ ਕੁ ਰਹਿ ਗਈ, ਜੇ ਅਸੀਂ ਦੋਵੇਂ ਭਰਾ ਇਕੱਠੇ ਹੁੰਦੇ ਸਾਡਾ ਅੱਜ ਕਾਰੋਬਾਰ ਵਧੀਆ ਹੁੰਦਾ।
ਵਧੀਆ ਹੁੰਦਾ।
ਇੱਥੇ ਸਾਡਾ ਸ਼ਰੀਕੇ 'ਚ ਠੁੱਕ ਹੁੰਦਾ, ਅਗਲੇ ਟਿੱਚਰਾਂ ਘਰ ਦੇ ਸ਼ਰੀਕੇ ਵਾਲੇ।
ਕਰਨੀਆਂ ਹੀ ਉਹਨਾਂ ਨੇ।
ਦੋ ਭਰਾ ਸੀ, ਤੁਸੀਂ ਦੋ ਵੀ ਬਣ ਬਣ ਕੇ ਨਹੀਂ ਬੈਠੇ।
ਹਮ, ਉਹਨਾਂ ਤਾਂ ਕਰਨੀਆਂ ਹੀ।
ਮੇਰੇ ਕੋਲ ਤਾਂ ਆ ਗਏ ਤੁਸੀਂ, ਕਦੀ ਕੁੜੀ ਦੀ ਤੁਸੀਂ ਨਾ ਬਾਤ ਪੁੱਛੀ। ਮੇਰੇ ਨਾਲ ਤਾਂ ਤੁਸੀਂ ਹਿੱਸਾ ਲੈ ਲਿਆ, ਉਹਨਾਂ ਵੀ ਉਹਦਾ ਵਿਚਾਰੀ ਦਾ ਕੀ ਕਸੂਰ ਸੀ?
ਵੀ ਆਉਣ ਵਾਲੀ ਛੱਡ ਗਏ ਸੀ।
ਮਗਰੋਂ ਚਲੋ ਜਿੰਨੇ ਕੁ ਜੋਗੇ ਸੀ ਅਸੀਂ ਕਰਤਾ।
ਕਰ ਦਿੱਤਾ, ਚਲੋ ਆਪਣੇ ਘਰ ਰਾਜੀ ਖੁਸ਼ੀ ਰਵੇ, ਖੁਸ਼ ਆਪਣੇ ਘਰ ਉਹ।
ਚਲੋ ਭਾਜੀ।
ਉਹਨੂੰ ਵੀ ਨੀ ਕਦੀ ਤੁਸੀਂ ਬਿੱਟੂ ਮਿਲਣ ਗਏ ਹੋਣੇ।
ਨਹੀਂ ਹੁਣ ਫਿਰ ਅੱਛਾ, ਜਾਣੀ ਭਰਜਾਈ ਦੇ ਕਹੇ ਤੇ ਆਏ ਆ ਹੈ, ਉਹਨੇ ਕਿਹਾ ਵੀ ਤੁਸੀਂ ਉਹਨਾਂ ਨੂੰ ਮਿਲੋ।
ਨਹੀਂ ਆਇਆ ਭਾਜੀ। ਨਹੀਂ ਭਾਜੀ, ਏਦਾਂ ਨਹੀਂ ਹੋਈ।
ਨਹੀਂ
ਦੱਸ ਦਿਓ ਮਹਾਰਾਜ ਗੱਲ ਹੁਣ ਸਾਰੀ ਇਹਨਾਂ ਨੂੰ।
ਨਹੀਂ, ਉਹਨਾਂ ਨੇ ਕਿਹਾ ਨਹੀਂ ਭਾਜੀ, ਉਹ ਮੇਰੀ ਭਰਜਾਈ ਵੀ ਮੇਰੇ ਮਾਂ ਪਿਓ ਨੂੰ ਛੱਡ ਗਈ।
ਫਿਰ ਮਾਂ ਨੇ ਕਿਹਾ ਹੋਣਾ ਵੀ ਜਿੱਦਾਂ ਤੂੰ ਕੀਤੀ ਹੈ, ਤੇਰੀ ਕੀਤੀ ਸਾਹਮਣੇ ਆਈ ਆ, ਗਲਤੀ ਦਾ ਅਹਿਸਾਸ ਹੋ ਗਿਆ।
ਉਹ ਤੇਰੀਆਂ ਕੀਤੀਆਂ ਸਾਡੇ ਆ ਗਈਆਂ ਅੱਗੇ, ਸਾਡੇ ਅੱਗੇ ਆ ਗਈਆਂ।
ਨਹੀਂ, ਮੈਨੂੰ ਆਪੇ ਗਲਤੀ ਦਾ ਅਹਿਸਾਸ ਹੋ ਗਿਆ ਹੁਣ ਵੀ ਜਿੱਦਾਂ ਮੈਂ ਤੁਹਾਨੂੰ ਅਲੱਗ ਕੀਤਾ ਹੈ, ਵੀ ਮੇਰੇ ਵੀ ਭਰਾ ਵੀ ਭਰਜਾਈ ਲੈ ਗਈ ਮੇਰੇ ਭਰਾ ਨੂੰ, ਉਹਨਾਂ ਨੂੰ ਵੀ ਛੱਡ ਗਈ।
ਜਦੋਂ ਖੂਨ ਨਾਲੋਂ ਖੂਨ ਵਿਛੜਦਾ, ਜਦੋਂ ਆਪਣੀਆਂ ਟੁੱਟਦੀਆਂ ਨਾ ਫੇਰ ਪਤਾ ਲੱਗਦਾ।
ਅੱਛਾ, ਇਹ ਪਤਾ ਲੱਗਾ, ਇਹ ਪਤਾ ਲੱਗਾ।
ਉਦੋਂ ਤਾਂ ਨਵਾਂ ਨਵਾਂ ਸੀਗਾ, ਪਤਾ ਨਹੀਂ ਅਸੀਂ ਕੀ ਕਰ ਲੈਣਾ। ਰੋਟੀ ਤੂੰ ਵੀ ਖਾਈ ਜਾਂਦਾ, ਰੋਟੀ ਅਸੀਂ ਵੀ ਖਾਈ ਜਾਂਦੇ, ਅਸੀਂ ਤੁਹਾਡੇ ਤੋਂ ਬਾਅਦ ਭੁੱਖੇ ਤਾਂ ਨਹੀਂ ਮਰ ਗਏ।
ਇਹ ਤਾਂ ਬਾਕੀ
ਤੂੰ ਵੀ ਰੋਟੀ ਖਾਈ ਜਾਂਦਾ ਸਭ ਤੋਂ ਬਿਨਾਂ।
ਹਾਂਜੀ ਭਾਜੀ।
ਪਰ ਜਿਹੜਾ ਉਹ ਦਿਲਾਂ ਦੇ ਵਿੱਚ ਪੈ ਗਏ, ਜਿਹੜੇ ਟੱਕ ਵੱਜੇ ਦਿਲਾਂ 'ਚ, ਉਹ ਉਹ ਨਿਆਣੇ ਬੱਕਰੇ ਪਰੇਸ਼ਾਨ ਆ।
ਚੌਦਾਂ ਸਾਲ ਥੋੜੇ ਨਹੀਂ ਹੁੰਦੇ ਭਾਜੀ, ਥੋੜ੍ਹੇ ਬਹੁਤ ਹੁੰਦੇ ਆ।
ਚੌਦਾਂ ਸਾਲ ਬਹੁਤ ਹੁੰਦੇ ਆ। ਕਿੰਨੇ ਕੁ ਕਿੰਨਾ ਕੁ ਟਾਈਮ ਹੋ ਗਿਆ ਹੁਣ ਇਹਦੇ ਭਰਾ ਨੂੰ ਗਏ ਨੂੰ?
ਥੋੜੇ ਕਿਤੇ ਨਹੀਂ ਹੋਏ ਭਾਜੀ ਇਹਦੇ।
ਇਹ ਮਹੀਨੇ ਦੇ ਵਿੱਚ ਹੀ ਅਕਲ ਆ ਗਈ।
ਆ ਗਈ।
ਤੈਨੂੰ ਅਕਲ ਨਹੀਂ ਆਈ ਉਦੋਂ ਵੀ ਮੈਂ ਭਰਾ ਨੂੰ ਛੱਡ ਕੇ ਆਇਆ? ਬੜੇ ਸ਼ਰੀਕੇ ਭਾਈ
ਭਰਾ ਕਿਹੜੇ ਮੂੰਹ ਨਾਲ ਆਉਂਦਾ? ਦੋ ਮਾਲੇ ਮੈਨੂੰ ਕਹਾਂਗਾ, ਉਹ ਵੀ ਵੇਚ ਦਿੱਤੇ ਅਸੀਂ। ਅਸੀਂ ਜਾ ਕੇ ਕਿੱਦਾਂ ਮਾਂ ਜਾਵਾਂਗੇ ਇੱਥੇ ਉੱਥੇ? ਭਾਬੀ ਨੂੰ ਕਿਹਾ ਵੀ ਨਹੀਂ, ਚਲੋ ਤੁਸੀਂ ਜਿੱਦਾਂ ਵੀ ਹੈਗਾ ਵੀ ਚਲੋ।
ਜਾਣੀ ਇਹਨਾਂ ਦੇ ਜ਼ੋਰ ਪਾਉਣ ਆਏ ਆ ਤੁਸੀਂ ਹੈਂ।
ਨੌਹਾਂ ਨਾਲ।
ਉਹ ਫਿਰ ਹੁਣ ਇਹਨਾਂ ਦੀ ਗੱਲ ਤਾਂ ਮੰਨਣੀ ਪੈਣੀ ਸੀ। ਸਾਨੂੰ ਤਾਂ ਪਤਾ ਹੀ ਆ, ਭਰਾ ਆ ਸਾਡਾ, ਭਰਜਾਈ ਆ, ਸਾਡੇ ਭਤੀਜੇ ਆ। ਸਾਨੂੰ ਤਾਂ ਦੁੱਖ ਆਉਂਦਾ ਸੀਗਾ, ਪਰ ਆਉਂਦੇ ਕਿਹੜੇ ਮੂੰਹ ਨਾਲ?
ਫੇਰ
ਜਾਣੀ ਕਿ ਜੇ ਹਜੇ ਵੀ ਇਹ ਨਾ ਸਮਝਾਉਂਦੇ, ਨਾ ਕਹਿੰਦੇ, ਤਾਂ ਹਜੇ ਵੀ ਕੋਈ ਲੈਣ ਦੇਣ ਨਹੀਂ ਸੀਗਾ।
ਸਾਨੂੰ
ਨਹੀਂ ਦੀਦੀ, ਮੈਂ ਹੁਣ ਕਿਹਾ ਸੀਗਾ, ਮੈਂ ਕਿਹਾ ਆਪਾਂ ਜਾਣਾ, ਫਿਰ ਇਹ ਤਾਂ ਮੰਨਦੇ ਨਹੀਂ ਸੀਗੇ। ਫਿਰ ਇਹਨਾਂ ਨੇ ਦੀਦੀ ਹੁਣੀ ਕਿਹਾ ਵੀ ਨਹੀਂ, ਤੁਸੀਂ ਜਾਓ ਇੱਕ ਵਾਰੀ।
ਵੀ ਜੇ ਨਹੀਂ ਮੰਨਦੇ ਸੀ ਵੀ ਭਾਈ ਦੇਖੋ ਨਾ ਦਾ।
ਨਹੀਂ, ਇਹ ਤਾਂ ਮੰਨਿਓ ਸੀਗੇ। ਇਹ ਕਹਿੰਦੇ ਅਸੀਂ ਇਕੱਲੇ, ਮੈਂ ਕਿਹਾ ਮੈਂ ਤੁਹਾਡੇ ਨਾਲ ਚੱਲਦੀ ਆ। ਇਹ ਤਾਂ ਮੰਨਿਓ ਸੀ, ਤਾਂ ਗਲਤੀਆਂ ਮੰਨਦੀ ਸੀ।
ਚਲੋ ਤੁਹਾਡਾ ਭੈਣ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਦੇ ਨਾਲ ਆਏ ਆ।
ਹਮ।
ਰਿਸ਼ਤੇਦਾਰਾਂ ਨੇ ਉਸ ਵੇਲੇ ਤਾੜੀਆਂ ਵਜਾਈਆਂ ਜਦੋਂ ਅਲੱਗ-ਅਲੱਗ ਹੋਏ ਆ।
ਭਰਾ ਭਰਾ ਹਮ, ਲੜਾਈ।
ਕਿਸੇ ਰਿਸ਼ਤੇਦਾਰ ਨੇ ਕੋਸ਼ਿਸ਼ ਨਹੀਂ ਕੀਤੀ ਕਿ ਭਰਾ ਭਰਾ ਇਕੱਠੇ ਰਹਿ ਜਾਣ।
ਹਮ।
ਤੁਸੀਂ ਸੱਤ ਭਰਾਏ ਹੋ ਕੇ ਵੀ ਜੇ ਸਾਨੂੰ ਮਿਲਾਤਾ, ਬਹੁਤ ਵਧੀਆ। ਭਰਾ ਤਾਂ ਭਰਾ ਰਹਿੰਦੇ ਠੀਕ ਆ, ਗੁੱਸਾ ਸੀ, ਪਰ ਹੁਣ ਗੁੱਸਾ ਜਿਹੜਾ ਜਦੋਂ ਬੰਦਾ ਚੱਲ ਕੇ ਆ ਜਾਵੇ ਸਾਹਮਣੇ ਪਏ ਨੂੰ ਤਾਂ ਸਿਆਣੇ ਕਹਿੰਦੇ ਸ਼ੇਰ ਵੀ ਨਹੀਂ ਖਾਂਦਾ।
ਹਮ। ਭਰਾ ਹੀ ਰਹਿੰਦਾ ਬੰਦਾ। ਸਹੀ ਹੈ। ਹਮ।
ਹੁਣ ਇਦਾਂ ਆ ਕਿ ਹੁਣ ਫਾਰਮੈਲਿਟੀ ਪੂਰੀ ਕਰਨਾ ਆ ਜਾਂ ਦਿਲ 'ਚ ਹੈਗਾ ਵੀ ਅਸੀਂ ਤੁਹਾਡੇ ਆਪਣੇ ਆ, ਤੁਹਾਡਾ ਆਪਣਾ ਖੂਨ ਆ?
ਨਹੀਂ ਨਹੀਂ ਹੈਗਾ ਭਾਜੀ, ਸਾਨੂੰ ਗਲਤੀ ਆਪਣੀ
ਨਾ, ਦਿਲੋਂ ਹੀ ਆਏ ਆ।
ਆਪਣੇ ਕਰਕੇ ਹੈ ਭਾਜੀ,
ਦਾ ਅਹਿਸਾਸ ਹੋਇਆ, ਮਾਫੀ ਮੰਗਦੀ ਮੈਂ ਹੱਥ
ਇਹ ਤਾਂ ਗਲਤੀਆਂ
ਆਪਣੇ
ਜੋੜ ਕੇ।
ਬਹੁਤ ਮੰਨੀ ਉੱਥੇ।
ਭਰਾ ਕਰਕੇ, ਆਪਣੀ ਭਰਜਾਈ ਕਰਕੇ, ਭਤੀਜਿਆਂ ਕਰਕੇ।
ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ।
ਮੁੜ ਕੇ ਏਦਾਂ ਦੀ ਗਲਤੀ ਕਰੂੰਗੀ ਤੂੰ?
ਸਿਆਣੇ ਕਹਿੰਦੇ ਵੀ
ਮਾੜੀ ਮੋਟੀ ਅਕਲ ਕਰਿਆ ਕਰ ਤੂੰ ਵੀ।
ਨਹੀਂ, ਮੁੜ ਕੇ ਨਹੀਂ ਮੈਂ ਕਰਦੀ।
ਹੱਥਾਂ ਦੀਆਂ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਂਦੀਆਂ।
ਮੂੰਹ ਨਾ ਖੋਲੋ।
ਸਿਆਣੇ ਕਹਿੰਦੇ ਆ ਉਨੀ ਕੁ ਜ਼ਬਾਨ ਖੋਲੋ ਜਿਹੜਾ ਆਪਾਂ ਕੱਲ੍ਹ ਨੂੰ ਕਿਸੇ ਦੇ ਮੱਥੇ ਲੱਗ ਸਕੀਏ।
ਖੋਲੋ। ਹਮ। ਬਹੁਤ ਹੁੰਦੇ ਚੌਦਾਂ ਸਾਲ ਭਾਜੀ।
ਜੇ ਆਪਾਂ ਇੱਕ ਘਰ ਜੰਮੇ ਆ, ਆਪਣਾ ਕੋਈ ਰਿਸ਼ਤਾ ਬਣਿਆ, ਪ੍ਰਮਾਤਮਾ ਨੇ ਬਣਾਇਆ, ਆਪਾਂ ਉਹਨੂੰ ਨਹੀਂ ਨਿਭਾ ਸਕੇ।
ਹਮ।
ਹੁਣ ਹਲੇ ਵੀ ਮਨ ਬਣਾ ਲਓ ਭਾਈ, ਦੇਖੋ ਕੱਲ੍ਹ ਨੂੰ ਫੇਰ ਰਿਸ਼ਤੇਦਾਰਾਂ ਦੀ ਜ਼ਰੂਰਤ ਨਿਕਲ ਲਿਆ ਓਏ, ਚੌਦਾਂ ਸਾਲਾਂ ਬਾਅਦ ਫੇਰ ਅਸੀਂ ਫੇਰ ਉਹੀ ਹਾਲ। ਭਾਈ ਦੇਖੋ,
ਨਹੀਂ ਭਾਜੀ,
ਨਹੀਂ, ਹੁਣ ਤਾਂ ਮਨ
ਜੇ ਮਿਲਣਾ ਰਿਸ਼ਤਾ ਰੱਖਣਾ ਤਾਂ ਦਿਲੋਂ ਰੱਖੋ, ਨਹੀਂ ਤਾਂ ਫਿਰ ਸਤਿ ਸ੍ਰੀ ਅਕਾਲ ਪਹਿਲਾਂ ਵੀ ਆ
ਨਹੀਂ, ਹੁਣ ਨਹੀਂ ਹੁੰਦੀ ਏਦਾਂ।
ਨਹੀਂ ਭਾਜੀ, ਮਹੀਨੇ ਦੀ ਮਹੀਨੇ, ਵੀਹ ਦੀ ਨਹੀਂ ਮਹੀਨੇ ਬਾਅਦ
ਤੇ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਫੇਰ ਸਤਿ
ਹੋਰ ਸ਼ਰੀਕੇ ਭਾਈਚਾਰੇ ਦੀ ਪਹਿਲਾਂ ਤੋਂ ਹੀ ਬੇਇੱਜ਼ਤੀ ਬਥੇਰੀ ਬਰਦਾਸ਼ਤ ਕਰ ਲਈ ਅਸੀਂ।
ਆਇਆ ਕਰਾਂਗੇ। ਆਵਾਂਗੇ ਭਾਜੀ, ਹੁਣ ਰਿਸ਼ਤੇਦਾਰੀ 'ਚ ਜਾਵਾਂਗੇ, ਕੁੜੀ ਦੇ ਵੀ ਜਾਵਾਂਗੇ, ਸਾਰੇ ਪਾਸੇ।
ਸਾਰੇ ਪਾਸੇ ਜਾਵਾਂਗੇ ਅਸੀਂ।
ਹੁਣ ਤੁਸੀਂ ਸਹੁਰਿਆਂ ਨੂੰ ਵੀ ਜਾਇਓ ਤਾਂ ਵਹੁਟੀ ਨੂੰ ਵੀ ਲੈ ਕੇ ਆਇਓ।
ਕੋਈ
ਉਹਨਾਂ ਦਾ ਵੀ ਘਰ ਵਸਾਇਓ। ਉਹਨਾਂ ਦੇ ਘਰ ਆਪਣਾ ਘਰ ਹੀ ਹੁੰਦਾ ਹੈ।
ਹਾਂ, ਸਿਆਣੇ ਕਹਿੰਦੇ ਆਪਣੇ ਲੱਗੀ ਅੱਗ,
ਕੋਈ ਨੀ।
ਠੀਕ ਆ।
ਦੂਜੇ ਦੇ ਬਸੰਤ।
ਹਮ।
ਚਲੋ ਬਣਾਓ ਚਾਹ ਤੂੰ। ਹੁਣ ਮੇਰੀ ਗੱਲ ਸੁਣ ਲਾ।
ਹਾਂਜੀ।
ਵੀ ਦੇਖ, ਤੂੰ ਆ ਗਿਆ ਚੱਲ ਕੇ, ਅਸੀਂ ਜੋ ਤੈਨੂੰ ਕਹਿਣਾ ਸੀ ਮਾੜਾ ਮੋਟਾ ਕਹਿਤਾ, ਕੋਈ ਵੱਧ ਘੱਟ ਕਹਿਤਾ, ਚਲੋ ਕੋਈ ਨਹੀਂ।
ਭਾਜੀ ਫਰਜ਼ ਸੀ ਤੁਹਾਡਾ, ਫਰਜ਼ ਸੀ ਤੁਹਾਡਾ ਕਹਿਣ ਦਾ।
ਫੇਰ ਵੀ ਹੁਣ ਆਪਣਾ ਭਾਈ ਮਨ ਬਣਾ ਕੇ ਤਾਂ ਨਿਆਣਿਆਂ ਨੂੰ ਮਿਲਦੇ ਕਰ ਦੋ। ਆਪਾਂ ਤਾਂ ਆਪਣੀ ਜਿਹੜੀ ਅੱਧੀ ਜ਼ਿੰਦਗੀ ਗੁਆਰੀ, ਚੌਦਾਂ ਸਾਲ ਜ਼ਿੰਦਗੀ ਦੇ ਬਹੁਤ ਹੁੰਦੇ ਆ
ਹਾਂਜੀ।
ਨਿਆਣੇ ਗਏ ਉਹ ਕੰਮਾਂ ਤੇ?
ਨਿਆਣਿਆਂ ਦੀ।
ਹਮ, ਹੋ ਸਕਦਾ ਸੀ ਹੁਣ ਚਲੋ ਮਨਾਂ ਵਿੱਚ ਗੁੱਸੇ ਹੁੰਦੇ ਆ, ਗੁੱਸੇ ਵਿੱਚ ਆ ਕੇ ਬੰਦਾ ਕਹਿ ਹੀ ਦਿੰਦਾ।
ਚਲੋ ਜੋਲੇ ਮੇਰਾ ਨਾਲ ਕੁਝ ਨਹੀਂ ਵਿਗੜਿਆ, ਜੇ ਸਮੇਂ ਦੇ ਵੀ ਅਕਲ ਆ ਗਈ ਤਾਂ ਵੀ ਕੋਈ ਨਹੀਂ, ਹਜੇ ਸਮਾਂ ਰਹਿੰਦੇ ਆ, ਨਹੀਂ ਤਾਂ ਬਾਅਦ ਦੇ ਵਿੱਚ ਫੇਰ ਕੀ ਫਾਇਦਾ।
ਹਮ ਕੰਮ ਤਾਂ
ਹਾਂ, ਇਹ ਤਾਂ ਹੈ, ਚਲੋ ਗਲਤੀ ਦਾ ਅਹਿਸਾਸ ਹੋਇਆ, ਬਹੁਤ ਵੱਡੀ ਗੱਲ ਆ।
ਇਹ ਤਾਂ ਬੰਦਾ
ਹਾਂਜੀ।
ਮੁੜ ਕੇ ਨਾ ਮੇਰਾ ਪੁੱਤ ਏਦਾਂ ਦੀ ਗਲਤੀ ਕਰੀ ਅੱਛਾ।
ਨਹੀਂ, ਮੁੜ ਕੇ ਨਹੀਂ ਕਰਦੀ ਮੈਂ, ਹਾਂਜੀ।
ਹਮ, ਆਪਣੇ ਤਾਂ ਆਪਣੇ ਹੀ ਹੁੰਦੇ ਆ।
ਪਤਾ ਲੱਗ ਗਿਆ ਹੁਣ ਮੈਨੂੰ।
ਉਹ ਤਾਂ ਕੁਦਰਤੀ ਮੈਂ ਕਿਹਾ ਮਾਪਿਆਂ ਦੇ ਗਈ, ਹਾਲ ਚਾਲ ਪੁੱਛਿਆ ਵਾਂ ਵੀ ਮਾਪਿਆਂ ਦੇ ਉਹ ਆਈ ਆ, ਤਾਂ ਇਹ ਜਾਨੂੰ ਸਿਰ ਬੰਨ ਕੇ ਪਈ ਸੀਗੀ।
ਅੱਛਾ
ਇਹਨੇ ਫਿਰ ਮੈਨੂੰ ਦੱਸਿਆ, ਕਹਿੰਦੀ ਏਦਾਂ ਏਦਾਂ ਹੋਈ ਆ ਪਿੰਡ।
ਅੱਛਾ।
ਤਾਂ ਫਿਰ ਮੈਂ ਦੁੱਖ ਮੰਨਿਆ, ਤਾਂ ਫਿਰ ਇਹ ਫਿਰ ਗਲਤੀਆਂ ਬਹੁਤ ਮੰਨਦੀ ਸੀ। ਮੈਂ ਕਿਹਾ ਮੈਂ ਤੁਹਾਡੇ ਨਾਲ ਚੱਲਦੀ ਹਾਂ। ਇਹ ਕਹਿੰਦੇ ਅਸੀਂ ਦੋਹਾਂ ਨੇ ਨਹੀਂ ਜਾਣਾ। ਮੈਂ ਕਿਹਾ ਨਾਲ ਮੈਂ ਚੱਲਦੀ ਹਾਂ ਤੁਹਾਡੇ।
ਚਲੋ ਫੇਰ ਇੱਕ ਵਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ
ਚਲੋ ਚਾਹ ਚੂਹ ਬਣਾਓ।
ਹਾਂਜੀ।
ਚੱਲਦੇ ਹਾਂ, ਤੁਹਾਡੀ ਬਹੁਤ ਮਿਹਰਬਾਨੀ ਜਿਹੜਾ ਤੁਸੀਂ ਸਾਨੂੰ ਘਰ ਆਇਆਂ ਨੂੰ ਗਲ ਲਾ ਲਿਆ, ਪਰ ਲਾਇਕ ਤਾਂ ਹੈ ਨਹੀਂ ਸੀ ਅਸੀਂ
ਅਸੀਂ ਤਾਂ ਡਰਦੇ
ਚਲੋ
ਤੁਹਾਡੇ ਗਲ ਲੱਗਣ ਦੇ।
ਸੀਗੇ, ਅਸੀਂ ਕਿਹਾ ਪਤਾ ਨਹੀਂ ਵੀ ਬਾਹਰ ਨਾ ਘਰ ਨਹੀਂ ਜਾਣਾ।
ਸਿਆਣੇ ਨੇ ਕਿਹਾ ਵੀ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾ, ਉਹਨੂੰ ਭੁੱਲਿਆ ਨਾ ਜਾਣੋ।
ਭੁੱਲ ਜਾਂਦੀ। ਹੂੰ।
ਤੁਸੀਂ ਆਪਣਾ ਹਿੱਸਾ ਤਾਂ ਵੇਚ ਗਿਆ ਜੀ, ਜਿਹੜਾ ਆਪਣਾ ਖੂਨ ਦਾ ਰਿਸ਼ਤਾ ਉਹ ਥੋੜ੍ਹਾ ਵੇਚਿਆ, ਖੂਨ ਤਾਂ
ਉਹ ਥੋੜ੍ਹੀ
ਘਰ ਤਾਂ ਆਪਣਾ ਹੀ ਆ।
ਆਪਣਾ ਉਹੀ ਰਹਿਣਾ, ਉਹੀ ਮਾਂ ਪਿਓ,
ਹਾਂ, ਇਹ ਤਾਂ ਹੈ।
ਹਾਂ।
ਦੇਖ ਲਾ ਭਰਾ ਸੀ ਨਾ ਕਿੱਦਾਂ ਤੈਨੂੰ ਗਲ ਲਾਉਂਦਾ ਹੈ ਕੰਜਰਾ।
ਸਾਰਾ ਕੁਝ ਆਪਣਾ ਉਹੀ ਆ।
ਚਲੋ ਠੀਕ ਆ ਭਾਜੀ ਫਿਰ, ਸਤਿ ਸ੍ਰੀ ਅਕਾਲ ਹੈ।
ਠੀਕ ਆ, ਚਲੋ ਠੀਕ, ਆਇਓ ਬੱਚਿਆਂ ਨੂੰ ਲੈ ਕੇ।
ਚਲੋ ਠੀਕ ਆ ਭਾਜੀ।
ਹੈਂ, ਠੀਕ ਆ।